ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਬੰਦੇ ਸਾਡੇ ਨੇ ਚੱਲ ਜਾਣਾ ਆ। ਆ ਗਿਆ ਮੁੰਡਾ ਕਰਕੇ ਸ਼ਾਪਿੰਗ
ਆਹੋ, ਪੈਂਤੀ ਸੌ ਰੁਪਏ ਲੱਗਣਾ, ਕਹਿੰਦਾ ਓਕੇ ਹੋ ਜੂ ਪੂਰਾ।
ਤੇ ਤੂੰ ਕਰਾ ਲਿਆਂਦਾ ਆਪਣਾ?
ਨਾ, ਮੇਰੇ ਤੇ ਜ਼ਿਆਦਾ ਪੈਸੇ ਲੱਗਣੇ।
ਹਾਂ, ਤੇਰੇ ਤੇ ਕਿੰਨੇ ਲੱਗਣੇ? ਨਹੀਂ ਹੋ ਜਾਊਗਾ ਨਾ ਸਹੀ?
ਹੋ ਜਾਣਾ, ਟਾਈਮ ਲੱਗਣਾ ਕਹਿੰਦਾ।
ਕਿੱਥੇ ਦੁਕਾਨ ਕਿੱਥੇ ਆ ਉਹਦੀ, ਮੈਨੂੰ ਦੱਸ ਦੇ ਮਾੜਾ ਜਿਹਾ।
ਉਹ ਮੱਕੜ ਸਕੂਲ ਦੇ ਲਾਗੇ ਜਿਹੜੇ ਮੋਬਾਈਲ ਹੱਟ ਵਾਲੀ।
ਅੱਛਾ, ਉਹੀ ਆ, ਉਹ ਕਰਦੇ ਆ ਜੇ?
ਆਹੋ,
ਬਸ ਠੀਕ ਆ, ਮੋੜ ਤੇ ਹੀ ਨਾਲ ਹੀ ਏਦਾਂ ਉੱਪਰ ਹੀ।
ਏਦਾਂ ਸੁੱਟਣੀਆਂ ਕਾਹਨੂੰ ਚੀਜ਼ਾਂ।
ਮੋਬਾਈਲ ਹੱਟ
ਬਾਬਾ ਜੀ ਦੀਆਂ ਫਿਰ ਤਿਆਰੀਆਂ ਫਿਰ ਕੱਲ ਪਰਸੋਂ ਨੂੰ।
ਲੈਣੇ ਪੈਣਾ।
ਬਾਬਾ ਜੀ ਕਦੋਂ ਆਉਂਗੇ ਫਿਰ ਹੁਣ ਕੈਨੇਡਾ ਵਾਲਿਓ, ਕਦੋਂ ਆਉਂਗੇ ਹੁਣ?
ਜਲਦੀ ਆਵਾਂਗੇ ਅਸੀਂ, ਫਿਰ ਚਾਰ ਪੈਸੇ ਜੋੜ ਕੇ ਫਿਰ ਡੋਨ ਆਵਾਂਗੇ।
ਪੱਕੀ ਗੱਲ ਆ? ਪੱਕੀ ਗੱਲ ਆ?
ਹੈ ਕਿੰਨੇ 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 ਅਹ, ਚ- ਅਹ,
ਫੇਰ ਅਗਲੀ ਵਾਰੀ ਜਿਹੜਾ ਆਈਫੋਨ ਨਵਾਂ ਆਉਣਾ ਮੇਰੇ ਲਈ ਆਉਣਾ ਚਾਹੀਦਾ। ਹੁਣ ਮੈਂ ਤੁਹਾਨੂੰ ਐਤਕੀ ਵੰਗਾਰ ਨਹੀਂ ਪਾਈ, ਕਿਉਂ ਮੰਮੀ?
ਆਹੋ,
ਸ਼ਾਇਦ ਮੈਂ ਆਪੇ ਹੀ ਲੈ ਲਵਾਂ, ਕੀ ਪਤਾ।
ਰਲ ਮਿਲ ਕੇ ਹੀ ਆ ਸਾਰੇ ਹਨਾ।
ਹਾਂ
ਤੂੰ ਲੈ ਕੇ ਦੇ ਮੈਨੂੰ ਹੁਣ,
ਆਹੋ,
ਹਾਂ ਲੈ ਦਾਂਗੇ ਤੈਨੂੰ ਨਾ ਆ ਕੋਈ ਯਾਰ।
ਵੱਡਾ ਤੂੰ ਜਿਹੜਾ ਐਕਟਰ ਬਣਿਆ।
ਦੱਸ ਦੱਸ ਕੀ ਚਾਹੀਦਾ ਆ?
ਫੋਨ ਚਾਹੀਦਾ ਮੈਨੂੰ ਫੋਨ।
ਗੱਡੀ ਇੰਪੋਰਟ ਕਰਾ ਦਿਆਂਗਾ, ਸਵਿਫਟ ਭੇਜਦਾ ਤੈਨੂੰ ਉੱਥੋਂ। ਤੇਰੇ ਕੋ ਕੈਮਰੀ ਆ ਭਰਾਵਾ, ਤੂੰ ਸਾਡੇ ਓ ਮਾਈ ਗॉड ਹਮਾਰੇ ਸਟਿੱਕਰ ਬਣ ਕੇ ਆਏ ਹੈ।
ਆ ਪੰਪ
ਲਾ ਇੱਕ ਪੰਪ ਲਾ ਦੇ ਇੱਥੇ ਵੀ,
ਅਮਰਤ ਕਿੱਦਾਂ ਦੇ ਪੁੱਤ,
ਮੈਂ ਤੈਨੂੰ ਹੋਰ ਬਣਾ ਕੇ ਲਿਆ ਦਾਂਗਾ, ਲਾ ਦੇ।
ਉਹ ਰੈੱਡ ਜਿਹਾ ਤੁਸੀਂ ਲਾਉਣ ਲਿਆਉਂਦੇ ਹਾਂ, ਸੋਹਣਾ ਜਿਹਾ।
ਆਹ ਨਹੀਂ, ਰੈੱਡ ਨਹੀਂ, ਬਲੈਕ, ਵਾਈਟ ਤੇ ਬਲੈਕ।
ਲਓ ਜੀ, ਕੀ ਕੀ ਲਿਆਂਦਾ ਬਣਾ ਕੇ ਦਿਖਾ ਮਾੜਾ ਜਿਹਾ। ਲਓ ਜੀ, ਬੰਦੇ ਸਾਡੇ ਨੇ ਸਾਡੇ ਲਈ ਇਹ ਆਪਣੇ ਕੈਨੇਡਾ ਕਹਿੰਦਾ ਮੈਂ ਆਪਣੀ ਗੱਡੀ ਪਿੱਛੇ ਲਾਉਣਾ ਆ।
ਉਹ ਬਣਾ ਲਾਂਗੇ, ਹੋਰ ਇਹ ਇੱਥੇ ਲਾ ਲੈਂਦੇ।
ਛੋਟਾ ਬ੍ਰਦਰ, ਇਹ ਕੈਨੇਡਾ ਦੀ ਗੱਡੀ ਦੇ ਪਿੱਛੇ ਲੱਗੇਗਾ ਸਾਡੇ ਚੈਨਲ ਦਾ ਲੋਗੋ।
ਏਦਾਂ ਦੇ ਪੁੱਤ ਹੁੰਦੇ ਦੇਖ ਜਿਉਂਦਾ ਆਇਆ ਨੇ ਇੱਕ ਵਾਰੀ ਮਾਣਾ ਨਾ ਇਹ ਮੇਰੀ ਆ ਕੁੜੀ ਨੇ ਤੇ ਨਾ ਇਹਨਾਂ ਨੇ ਮੈਨੂੰ ਜੱਫੀ ਪਾ ਕੇ ਨਹੀਂ ਮਿਲੇ ਇੱਕ ਵਾਰੀ।
ਉਹ ਕਾਹਦੇ ਪੋਤਾ ਪੁੱਤ ਕਪੁੱਤ ਬਣ ਗਏ ਆ ਇਹ ਤੇ, ਐਵੇਂ ਹੁਣ ਕਹਿਣ ਦੀਆਂ ਗੱਲਾਂ ਆ, ਉਹ ਪਿਆਰ ਥੋੜੀ ਰਿਹਾ ਆ।
ਬਦਲ ਗਏ ਆ, ਬਾਹਰ ਜਾ ਕੇ ਬਦਲ ਗਏ। ਏਦਾਂ ਹੀ ਆ ਧੀਆਂ ਪੁੱਤ ਏਦਾਂ ਦੇ ਹੁੰਦੇ।
ਲਾ ਫੇ ਵਧੀਆ ਜਿਹਾ ਕਰਕੇ ਇੱਧਰੋਂ ਹੀ ਬਣਾਉਣਾ ਫਿਰ ਮੈਂ ਵੀਡੀਓ। ਆ ਮੇਰੀ ਪਰਸੀਨੀ ਵੀ ਲੱਗੀ ਵਿਚਾਰੀ ਬੀ ਬੀਬੀ। ਮੈਂ ਆਪਣੀ ਬੀਬੀ ਦੀਆਂ ਲੱਤਾਂ ਘੁੱਟੀਆਂ ਹੁਣੇ ਹੀ, ਅਜੇ ਮੈਂ ਕੈਮ ਕੀਤਾ ਇਹਨੂੰ। ਇਹ ਲੱਗਣ ਲੱਗਾ ਲੋਗੋ, ਲਾ ਦਈਏ ਫੇ ਗੱਡੀ ਤੇ ਲੋਗੋ?
ਤੇ ਲਾਉਣਾ ਨੀ।
ਦੱਸੋ ਮਿੱਤਰੋ, ਫੇ ਲਾ ਦਈਏ ਗੱਡੀ ਤੇ?
ਆਹ ਉਹਦਾ ਮੁਲਾਇਮ ਜਿਹਾ ਕੱਪੜਾ।
ਵਧੀਆ ਲੱਗੂਗਾ ਲੋਗੋ ਆਪਣਾ? ਇਹ ਲਾਉਣਾ ਚਾਹੀਦਾ, ਉਦਾਂ ਕੋਈ ਚੱਕਰ ਨਹੀਂ।
ਹਮ ਬਾਹਰ ਬਹੁਤ ਜਾਣੇ ਲਾਉਣ ਦੇ।
ਸਾਰਿਆਂ ਨੇ ਸਾਲਿਆ ਆਈਡੀਆਂ ਲਾਈਆਂ
ਚੱਕ ਫੇ ਛੱਡ ਫੇ ਵਧੀਆ ਜਿਹੇ ਤਰੀਕੇ ਨਾਲ ਲੋਗੋ। ਗੁਰਚਰਨ ਨਾਲ ਹੋ ਕੇ ਲਵਾ ਦੀ, ਸਾਫ਼ ਜਿਹਾ ਕਰਕੇ ਲਵਾਈ।
ਤਾਂ ਕਹਿੰਦਾ ਮੈਨੂੰ ਨਾਲ ਖੜਨਾ ਆ ਮੰਮੀ, ਤੇ ਮੈਂ ਤਾਂ ਨਹੀਂ ਜਾਂਦੀ, ਇਹ ਤਾਂ ਮੈਨੂੰ ਬੁਲਾਉਂਦੇ ਨਹੀਂ।
ਹਾਂ, ਮੁੜ ਕੇ ਤੂੰ ਉੱਥੇ ਬੈਠੀ ਰਹੀਂ।
ਐਵੇਂ ਬੈਠੀ ਰਹਾਂ, ਆਪਣੇ ਤੁਰੇ ਰਹਿਣ ਕੰਮਾਂ ਤੇ, ਤੇ ਮੈਂ ਉੱਥੇ
ਪਹਿਲਾਂ ਵੇਖੋ ਜਗ੍ਹਾ ਕਿੱਥੇ ਲਾਉਣਾ, ਕਿੱਥੇ ਸੋਹਣਾ ਲੱਗੇਗਾ।
ਇੱਥੇ ਹੀ ਉੱਪਰ ਵੈਸੇ।
ਇਹ ਲਾ, ਰੁਕ, ਮੈਂ ਥੱਲੇ ਆ ਗਿਆ, ਮੇਰੇ ਆਉਂਦਿਆਂ ਤਾਂ ਬੰਦ।
ਖਿਚੜੀ ਦੇ ਮੈਂ ਏਦਾਂ ਦੀ ਬਣਾਈ ਨਾ।
ਸਮੋਸੇ ਤੇ ਖਾ ਗਿਆ ਆ। ਖਿਚੜੀ ਦੋ ਮੈਨੂੰ, ਖਿਚੜੀ ਖਾਣੀ ਸਾਲਿਆ।
ਚੱਲ ਲਾ,
ਜੇ ਮੈਂ ਖਾਂਦੇ ਹੁੰਦੇ ਮੈਂ ਸਮੋਸੇ ਖਿਚੜੀ ਖਾਣੀ।
ਹਾਂ ਹਾਂ,
ਸਮੋਸੇ ਖਾ ਗਿਆ ਵਾ।
ਵਧੀਆ ਜਿਹਾ ਕਰਕੇ ਲਾ।
ਮੈਂ
ਕਿਹੜਾ ਲਾ? ਆ ਕੀ ਆ? ਆ ਕਿਹੜਾ ਹੈ?
ਆ ਇੰਸਟਾਗ੍ਰਾਮ ਦਾ ਨਾ ਅੱਗੇ ਲਾਉਂਗੇ।
ਅੱਛਾ, ਇੰਸਟਾਗ੍ਰਾਮ ਅੱਗੇ ਵੀ ਲਾ ਦੀ ਨਾ।
ਹੂੰ,
ਛੇ ਇਹ ਤਾਂ ਬਣੇਗੀ ਨਾ ਬਾਤ ਹੈ ਬੀਬੀਡੂ।
ਠੀਕ ਆ ਇੱਥੇ।
ਆਹਾ ਨਾ ਡਿੰਗਾ ਆਏ, ਸਿੱਧੇ ਕਰਕੇ ਲਾ।
ਹਾਂ, ਕਿੱਥੇ?
ਉਹ ਕਿੱਥੇ ਭਰਾਵਾ, ਇੱਥੇ ਛੱਡ ਆਹ ਦੇ ਹਾਂ ਪੱਟੀ ਜੀ।
ਆਹਾ, ਉਹ ਛੋਟਾ ਹੁੰਦਾ ਤਾਂ ਵੀ ਕੋਈ ਚੱਕਰ ਨਹੀਂ, ਵੱਡਾ ਨਹੀਂ।
ਲੋ, ਕੀ ਵੱਡਾ ਹੈ।
ਚੱਲ ਲਾ ਦੇ, ਠੀਕ ਆ, ਸਿੱਧਾ ਜਿਹਾ ਕਰਕੇ ਲਾ।
ਇੱਥੇ ਠੀਕ ਆ।
ਲਾ ਯਾਰ DHAMI VLOGS ਆਪਣੀ ਸਵਿਫਟ ਦੇ ਮੂਹਰੇ। ਇਹ ਤੂੰ ਲਾ, ਇੱਥੇ ਲਾ, ਇੱਥੇ ਇੱਥੇ ਥੱਲੇ ਲਾ ਯਾਰ,
ਹੂੰ
ਨਹੀਂ ਉਹ ਤਾਂ ਇੱਥੇ ਇਹਨਾਂ ਨੂੰ ਬਾਅਦ ਚ
ਉੱਪਰ ਨਹੀਂ ਥੱਲੇ, ਇੱਥੇ ਲਾ। ਹਾਂ ਇੱਥੇ
ਪਾਓ ਮੈਂ ਵੀ
ਉੱਧਰ ਵੀ ਜਾਣਾ ਹੀ ਆ ਤੇ ਜੋ ਪਾਉਣਾ ਪਾ ਇੱਕ ਵਾਰੀ ਭੱਜੀ ਵੀ ਕਿਤੇ ਭੱਜ
ਇੱਥੇ ਲਾ। ਹਾਂ ਇੱਥੇ ਠੀਕ ਆ, ਇੱਥੇ ਸੋਹਣਾ ਲੱਗਦਾ ਹੈ।
ਹਾਂ
ਸਿੱਧਾ ਸਿੱਧਾ ਲਾਈਆਂ ਹੋਰ ਕਰ
ਥੋੜਾ ਇੱਧਰ ਨੂੰ ਕਰ ਕੁਛ।
ਸਹੀ ਆ, ਸਹੀ ਆ।
ਦਿੱਤਾ।
ਉੱਥੇ ਉਹ ਵੀ ਲੱਗਣਾ ਇੱਥੇ ਇੰਸਟਾਗ੍ਰਾਮ ਦਾ।
ਆਹੋ
ਇੱਕ
ਲੱਗ ਗਿਆ ਮਿੱਤਰਾਂ ਦਾ ਲੋਗੋ, ਬੱਲੇ ਬੱਲੇ ਕਰਾਵਾਂਗੇ।
ਰਹਿੰਦਾ ਰਹਿੰਦਾ ਬਾਬਾ ਇੱਕ ਸਾਡਾ ਇੱਕ ਸਾਡਾ ਹੀ
ਤੇ ਆ ਹਾ ਹਾ ਹਾ, ਬਸ ਬਸ ਹੁਣ ਕਹਿਰ ਹੀ ਹੋਣਾ, ਹੁਣ ਕੀ ਕਰੇ ਬੰਦਾ।
ਉਹ ਵੀ ਲਾ।
ਕਹਿ ਨਹੀਂ ਕਿਹਦਾ ਹੁਣ ਚੜ੍ਹਦੀ ਕਲਾ
ਓਕੇ ਜੀ, ਚੜ੍ਹਦੀ ਕਲਾ ਹੀ ਆ ਜੀ, ਹੁਣ ਚੜ੍ਹਦੀ ਕਲਾ ਹੀ ਆ।
ਤੇ ਦਾਦੀ ਕੋਲੋਂ ਇਹ ਲਾਉਣੀ ਸਟਿੱਕ ਲਿਆ ਕੇ।
ਅੱਛਾ ਕਿ ਇੰਸਟਾ ਦਾ ਵੀ ਲੋਗੋ ਲੱਗੂਗਾ ਹੈ?
ਏਦਾਂ ਹੀ ਹੁੰਦਾ ਨਾ ਉੱਪਰ ਨੂੰ ਹੈ।
ਹਾਂ ਆਹੋ ਆਹੋ ਇਦਾਂ ਹੀ।
ਹਾਂ, ਏਦਾਂ ਹੀ ਆ। ਟੇਢਾ।
ਬੱਲੇ ਬਾਬਾ।
ਤੂੰ ਛੱਡ ਦੇ ਯਾਰ,
ਇੱਥੇ ਠੀਕ ਆ।
ਹਾਂ ਠੀਕ ਆ, ਠੀਕ ਆ।
ਇਹ ਤੂੰ ਟੇਢਾ ਹੀ ਲਾਉਂਦਾ। ਥੱਲੇ ਕਰਤਾ ਜ਼ਿਆਦਾ।
ਆ ਉੱਪਰ ਕਰਤਾ, ਡਿੰਗਾ ਕਰਤਾ, ਡਿੰਗਾ ਕਰਤਾ।
ਆ ਦੌੜ ਨਿਕਲ ਨਿਕਲ ਕੇ ਪਾਸੇ ਤੂੰ ਦੌੜ ਦੌੜ ਕਰਨੀ ਜਦੋਂ ਜਾਣਾ ਹੈ।
ਦਮਕ ਤਾਈਆਂ ਗਿਆ। ਉਹ ਲਾ, ਉਹ ਲੱਗ ਗਿਆ ਹੁਣ।
ਲਾਗ ਲੈਣ ਦੇ, ਕੋਈ ਨਹੀਂ, ਏਦਾਂ ਨਹੀਂ ਹੈਗਾ ਚੱਕਰ ਕੋਈ।
ਕੀ ਹੋਇਆ?
ਬਾਬਾ ਮੈਂ ਆ ਦੇ ਹੱਥ ਜੋੜੇ, ਮੈਂ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਆਪਣੀ ਕੁੜੀ ਨੂੰ ਕਹਿਣ ਡਈ ਕੁਛ, ਕਿੱਡੀ ਛੇਤੀ ਮੇਰੀਆਂ ਬਿੜਕਾਂ।
ਕਹਿੰਦੇ ਉਹ ਉੱਤੋਂ ਝਾਕਣ ਡਈ ਦਾਦੀ ਤੇਰੀ। ਕਹਿੰਦੇ
ਆ ਠੀਕ ਤਾਂ ਹੈਗਾ।
ਹਾਂ ਠੀਕ ਆ, ਓਕੇ ਆ, ਓਕੇ ਠੀਕ ਆ ਬਈ।
ਦਾਦੀ ਤੇਰੀ ਉੱਤੋਂ ਝਾਕਣ ਡਈ ਆ। ਕਹਿੰਦੇ ਕਿ ਦਾਦੀ ਝਾਕਣ ਡਈ ਉੱਤੋਂ ਏਦਾਂ।
ਥੋੜ ਥੋੜਾ ਜਿਹਾ ਡਿੰਗਾ ਉਹਦਾ, ਪਰ ਠੀਕ ਆ ਉਦਾਂ।
ਇੱਦਾਂ ਕਰਤਾ ਵਾ।
ਚੱਲ ਕੋਈ ਆ ਠੀਕ ਆ, ਕੋਈ ਚੱਕਰ ਨਹੀਂ ਆ।
ਨਹੀਂ, ਏਦਾਂ ਨੀ ਲੱਗਦਾ। ਠੀਕ ਆ।
ਹਾਂਜੀ
ਆ ਦੇ ਉਹ ਮੈਂ ਤੇ ਆ ਨਵਨੀਤ ਨੂੰ ਕਿਹਾ,
ਨੀਵਾਂ ਵੀ ਲਾ।
ਤੂੰ ਮੇਰੀ ਮੰਮੀ ਨੂੰ ਕੀ ਕਹਿ ਨਹੀਂ ਆ, ਉਹ ਕਹਿ ਕੇ ਦੇਖ ਲੈ ਫੇ।
ਮੈਂ ਤਾਂ ਕੁਝ ਵੀ ਕਿਹਾ।
ਆ ਨਵਨੀਤ ਨੂੰ ਪੁੱਛ ਲੈ,
ਹੈਂ ਕਿੱਦਾਂ ਕਹਿੰਦੀ ਗੱਲ ਅਸੀਂ ਆਪਣੀ ਕਰਨ ਨੇ, ਕੀ ਕਿਹਾ?
ਮੈਂ ਪੁੱਛ ਹੀ ਨਹੀਂ ਸਕਦੀ।
ਮੈਂ ਕੀ ਕਿਹਾ? ਮੈਂ ਤਾਂ ਕੁਝ ਵੀ ਨਹੀਂ ਕਿਹਾ। ਮੈਂ
ਉਹ ਕਹਿ ਵੀ ਨਹੀਂ ਸਕਦੀ, ਤੂੰ ਨਹੀਂ ਕਹਿ ਸਕਦੀ।
ਆ ਨਹੀਂ, ਮੈਂ ਕਿਹਾ ਹੱਥ ਜੋੜੇ ਮੈਂ
ਹਾਂ ਮੇਰੀ ਆਪਣੀ ਕੈਮਰੇ ਤੇ।
ਹੁਣ ਮੈਂ ਉੱਪਰ ਆਇਆ ਤੇ ਫੇਰ ਪੈ ਗਈ ਲੰਮੇ।
ਮੈਂ ਪਈ ਐ ਅਰੇ ਅਰੇ ਪਈ ਆ ਲੰਮੀ ਆ।
ਇੱਧਰ ਕਰ ਲਾ ਮੂੰਹ। ਪਈ ਆ ਤੂੰ ਚੀਜ਼ ਕੀ ਆ? ਬੜੀਆਂ ਮੇਰੀ ਮੰਮੀ ਨੂੰ ਗੱਲਾਂ ਕਰਦੀ ਆ।
ਮੈਂ ਤਾਂ ਕੁਝ ਨਹੀਂ ਕਿਹਾ। ਮੈਂ ਉਹ ਫਿਰ ਕਹਿੰਦੀ ਨਹੀਂ।
ਹੈਂ ਅਸੀਂ ਆਪਣੀਆਂ ਗੱਲਾਂ ਕਹਿੰਦੇ, ਕੀ ਕਹਿੰਦੇ ਆ ਤੈਨੂੰ ਕਹਿਣਾ, ਤੂੰ ਐਕਟਰ ਨਹੀਂ ਆ?
ਨਹੀਂ, ਮੈਂ ਨਹੀਂ ਕਿਹਾ ਕੁਝ। ਨਾ ਮੈਨੂੰ ਸੁਣਿਆ ਨਾ ਰਹਿਣ ਨਾ ਦੀ।
ਸੁਣ ਜੇ ਫੇਰ ਅਸੀਂ ਕੀ ਕਰਨਾ, ਫੇਰ ਅਸੀਂ ਡਰਦੇ ਤੇ ਤੂੰ
ਕੋਈ ਨਹੀਂ, ਨਹੀਂ ਡਰਨਾ।
ਕੋਈ ਨਹੀਂ। ਫੇਰ ਫੁੱਲਾਂ ਵਾਲੇ ਸੂਟ ਹੀ ਨਹੀਂ ਕਿਤੇ ਲੱਥਦੇ ਪਏ ਤੇਰੇ। ਬੀਬੀ ਗੱਡੀ ਦੇ ਸਟਿੱਕਰ ਲਾਤਾ ਆਪਾਂ ਜਿਹੜਾ
ਕਾਹਦਾ?
ਸਟਿੱਕਰ ਧਾਮੀ ਬਲੌਗ, ਜਿੱਦਾਂ ਮੈਂ ਆਪਣੇ ਚੈਨਲ ਦਾ ਨਾਂ ਰੱਖਿਆ ਨਾ ਧਾਮੀ ਬਲੌਗ, ਉਹ ਅਸੀਂ ਗੱਡੀ ਦੇ ਸਟਿੱਕਰ ਲਾਤਾ।
ਹਾਂ, ਆਹੋ।
ਇੱਕ ਪੰਪਲ ਨੇ ਬਾਹਰ ਲਾਉਣਾ ਕੈਨੇਡਾ ਜਾ ਕੇ, ਇੱਕ ਮੈਂ ਆਪਣੀ ਗੱਡੀ ਤੇ ਲਾਤਾ ਸਵਿਫਟ ਤੇ।
ਹੂੰ। ਅੱਛਾ, ਬੜੀ ਵਧੀਆ ਹੋ ਗਿਆ।
ਤੇ ਠੀਕ ਆ, ਹੁਣ ਜਦੋਂ ਬਾਬਾ ਵੱਡੀ ਦਊਗਾ ਉੱਤੇ ਵੀ ਲਵਾਵਾਂਗੇ। ਇਹ ਵੀ ਸਾਡੀ ਵੱਡੀ ਆ, ਕਿਉਂ ਜੀ?
ਵੱਡੀ ਹੈ, ਮਾੜੀ ਹੈ?
ਇਹ ਮਾੜੀ ਆ, ਇਹ ਤਾਂ ਮੇਰੀ ਰਾਣੀ ਆ, ਇਹ ਤਾਂ ਮੈਂ ਸ਼ੌਂਕ ਨਾਲ ਲਈ ਸੀ। ਆ ਸਵਿਫਟ ਗੱਡੀ ਮੈਂ ਲਈ ਸੀ ਦੋ ਹਜ਼ਾਰ ਅਠਾਰਾਂ ਚ ਨਵੀਂ, ਤੇ ਬੜੀ ਰੀਝ ਨਾਲ ਬਣਾਈ ਸੀ ਉਦੋਂ, ਜਦੋਂ ਕਿਤੇ ਲਾਗੇ ਲੰਘ ਜਾਣੀ ਤੇ ਲੋਕਾਂ ਨੇ ਦੇਖਣਾ ਇਹ ਮੁੰਡੇ ਨੇ ਗੱਡੀ ਗੱਡੀ ਸੋਹਣੀ ਬਣਾਈ ਆ।
ਕਿੰਨਾ ਚਿਰ ਹੋਇਆ ਭਲਾ ਲਈ ਨੂੰ?
ਹੈ ਕੀ ਕਹਿੰਦੀ ਬੀਬੀ?
ਕਿੰਨਾ ਚਿਰ ਹੋਇਆ ਲਈ ਨੂੰ ਭਲਾ?
ਉੱਠ ਕੇ ਦੱਸ, ਉੱਠ ਕੇ ਬੈਠੇਂਗੀ ਤੇ ਮੈਂ ਤੈਨੂੰ ਦੱਸੂਗਾ, ਮੈਂ ਇਦਾਂ ਨਹੀਂ ਦੱਸ ਸਕਦਾ। ਕੀ ਸੋਹਣਿਓ ਤੁਹਾਡੇ ਲਈ ਖਿਚੜੀ।
ਮੈਂ ਖਾ ਲਈ ਆ।
ਅੱਛਾ ਖਾ ਲਈ ਆ, ਇਹ ਗੁਰਸ਼ਰਨ ਲਈ ਹੈਗੀ ਆ ਫਿਰ।
ਮੈਂ ਖਾ ਲਈ। ਮੈਂ ਬਹੁਤ।
ਬੀਬੀ ਮੈਂ ਕਿਹਾ ਦੇਖ ਲਾ, ਇੱਕ ਗੱਲ ਆ, ਇਹ ਜੀਆਂ ਨਾਲ ਰੌਣਕਾਂ ਹੁੰਦੀਆਂ ਐ ਬੀਬੀ, ਇਹ ਗੱਲ ਤੂੰ ਮੰਨਦੀ ਆ?
ਹਾਂ।
ਦੇ ਲਾ, ਇਹ ਆਇਆ ਸੀਗਾ, ਕਿੰਨੀਆਂ ਰੌਣਕਾਂ, ਜਦੋਂ ਜਾਣਾ ਤੇ ਸਾਲਾ ਦਿਲ ਹੋਰ ਤਰ੍ਹਾਂ ਹੋ ਜਾਣਾ।
ਹੋਰ ਨਹੀਂ ਉਹਦੇ ਜਾਣਾ
ਦੋ ਚਾਰ ਦਿਨ ਤੇ ਬੀਬੀ ਦਿਲ ਹੀ ਨਹੀਂ ਲੱਗਣਾ ਹੈ।
ਹੋਰ
ਬੀਬੀ ਤੇਰਾ ਦਿਲ ਕੀ ਕਹਿਣ ਦਿਆ ਹੁਣ ਜਿੱਦਾਂ ਇਹਨੇ ਜਾਣਾ ਤੇ?
ਮੈਂ ਕੀ ਕਰਾਂ, ਦਿਲ ਦਿਲ
ਨਹੀਂ, ਮਤਲਬ ਤੇਰਾ ਦਿਲ ਧੜਕੂ ਧੜਕੂ ਕਰਦਾ ਆ?
ਕਰਦਾ, ਹੋਰ ਕਰਦਾ ਨੀ। ਮੈਂ ਖਾਧੀ ਉਹਨੇ ਖਾਧੀ, ਉਹਨੇ ਮੈਂ ਖਾਧੀ, ਉਹਨੇ ਖਾਧੀ, ਉਹਨੇ ਖਾਧੀ।
ਕਿੰਨਾ ਕੁ ਕਰਦਾ? ਉਹ ਜੂਠੀ ਨਹੀਂ ਨਾ ਖਾਂਦੀ?
ਝੂਠੀ ਇਹਦੀ ਭੈਣ ਦਾ ਸਿਰ।
ਉਹ ਨਹੀਂ, ਨਾ ਭ੍ਰਿਸ਼ਟ ਕਰ ਉਹਦਾ, ਉਹਨੇ ਕਦੀ ਨਹੀਂ ਜੂਠੀ
ਮੈਂ ਕਿਹੜਾ ਕੁਝ ਖਾਣਾ।
ਨਹੀਂ ਨਹੀਂ ਖਾਂਦਾ ਨਹੀਂ ਹੈ, ਨਹੀਂ ਖਾਧੀ ਉਹਨੇ,
ਖਾਣਾ ਤੇ ਨਹੀਂ ਅਮਰ ਛਕਿਆ ਉਹਨੇ।
ਕਰਾ ਲਈ ਨਾ ਮੇਰੀ ਕੁੱਤੇ ਖਾਣੀ।
ਮੈਂ ਖਾਧੀ।
ਚੱਲ ਠੀਕ ਆ,
ਪਰ ਨਹੀਂ ਨਹੀਂ ਪੁੱਤ, ਤੇ ਖਾਣੀ
ਕਰਤੀ ਕੁੱਤੇ ਖਾਣੀ, ਇਹ ਤਾਂ ਹੋ ਗਈ ਆ।
ਨਹੀਂ, ਮੈਂ ਤਾਂ ਖਾਧੀ। ਅਰੇ ਕੌਲੀ ਰੱਖੀ ਹੁਣੇ ਰੱਖੀ ਹੈ। ਕੁੱਤੇ ਖਾਣੀ ਕਰ ਲਗਾਨੀ ਕੁੱਤੇ ਨਾ।
ਆ ਦੇ ਪਿਆਰ ਦਾਦੀ ਪੋਤੇ ਦਾ। ਹੁਣ ਇਹਨੇ ਚੱਲ ਜਾਣਾ, ਹੁਣ ਦਾਦੀ ਨੂੰ ਹੋਰ ਤਰ੍ਹਾਂ ਹੋਈ ਜਾਂਦਿਆ।
ਹੋਰ ਮੈਨੂੰ
ਕੱਲ ਪਰਸੋਂ ਦਾ ਇਹਦਾ ਨਾ ਦਿਲ ਨੂੰ ਹੋਰ ਤਰ੍ਹਾਂ ਹੋਈ ਜਾਂਦਿਆ, ਹੋਰ ਤਰ੍ਹਾਂ।
ਆ ਜਾਣਾ ਮੈਂ।
ਬੀਬੀ ਟੈਨਸ਼ਨ ਨਾ ਲੈ, ਉਹਨੇ ਸਾਲ ਨੂੰ ਅਸੀਂ ਫੇਰ ਸੱਦ ਲੈਣਾ, ਸਾਲ ਦਾ ਪਤਾ ਲੱਗਦਾ ਕਿਤੇ।
ਛੇ ਮਹੀਨੇ ਆਇਆ ਲੈ ਮੈਂ।
ਚਿੰਤਾ ਕਾਤੇ ਕਰਦੀ? ਲੈ ਕਰ ਗੱਲ, ਟਿਕਟ ਕਰਾ ਦਿਆਂਗੇ। ਜੱਟ ਰਾਜਾ ਬੈਠਾ ਨਾ ਇੱਧਰ, ਆ ਦੇ ਸ਼ਾਹਾਂ ਦਾ ਸ਼ਾਹ ਬੈਠਾ ਆ, ਸ਼ਾਹਾਂ ਦਾ ਸ਼ਾਹ ਬੈਠਾ ਤੇਰੇ ਕੋਲ।
ਇਹਨੂੰ ਪੁੱਛੀ, ਇਹਨੂੰ ਪੁੱਛੀ, ਪੁੱਛੀ ਇਹਨੂੰ, ਪੁੱਛੀ ਇਹਨੂੰ, ਪੁੱਛ ਕੁਛ।
ਕਰੋੜਾਂਪਤੀ ਬੰਦਾ ਆ ਮੈਂ।
ਪੁੱਛਣਾ ਕੀ ਆ ਭਰਾਵਾ, ਪੁੱਛ ਲੈ ਦੇ ਤੇਰੇ ਸਾਹਮਣੇ,
ਕਹਿੰਦਾ ਟਿਕਟ ਕਰਾ ਦੂੰਗਾ ਮੈਂ।
ਤੂੰ ਦੰਦ ਕਿਉਂ ਕੱਢਣੀ?
ਤੇਰੇ ਸਾਹਮਣੇ।
ਕੀ ਮਤਲਬ ਮੇਰੇ ਤੋਂ ਪੈਸੇ ਹੈ ਨਹੀਂ? ਤੂੰ ਦੰਦ ਕਿੱਦਾਂ ਕੱਢੇ?
ਨਹੀਂ ਨਹੀਂ, ਮੈਂ ਮੈਂ ਨਹੀਂ ਕੱਢੀ, ਮੈਂ ਤਾਂ ਨਹੀਂ ਪਤਾ ਉਹ ਹੱਸਿਆ।
ਤੇਰੀ ਤੇਰੀ ਜੁਰਤ ਕਿੱਦਾਂ ਹੋਈ ਦੰਦ ਕੱਢਣ?
ਬੀਬੀ ਕਹਿੰਦੀ ਮੈਂ ਕੱਢਣਾ ਨਹੀਂ ਚਾਹੁੰਦੀ, ਮੇਰੇ ਆਪ ਹੀ ਨਿਕਲ ਜਾਂਦੇ ਆ।
ਤੇਰੇ ਆਪ ਹੀ ਨਿਕਲ ਜਾਂਦੇ ਬੜੀ।
ਨਹੀਂ ਨਹੀਂ, ਮੈਂ ਨਹੀਂ ਹੱਸਿਆ, ਤੂੰ ਹੱਸਿਆ, ਮੈਂ ਨਹੀਂ।
ਤੂੰ ਦੰਦ ਕਿੱਦਾਂ ਕੱਢੇ? ਮੇਰੇ ਤੋਂ ਵੀ ਪੈਸੇ ਹੈ ਨਹੀਂ? ਤੂੰ ਦੰਦ ਹਟ ਕੱਢਣ ਦੀ ਤੇਰੀ ਜੁਰਤ ਹਿੰਮਤ ਕਿੱਦਾਂ ਹੋਈ?
ਨਹੀਂ, ਤੇਰੇ ਕੋਲ ਵਾਧੂ ਪੈਸੇ ਹੁਣ ਭਰਾਵਾ, ਹੁਣ ਤਾਂ ਗੱਲ ਹੀ ਨਹੀਂ ਕਰਨ ਦੀ।
ਤੇਰੇ ਕੋ ਹਿੰਮਤ ਕਿੱਦਾਂ ਹੋਈ ਤੇਰੇ ਕੋ ਕੱਢਣ ਦੀ ਦੰਦ?
ਲੈ ਮੇ ਮੇਰਾ ਹੀ ਸਭ ਕੁਝ ਤਾਂ ਮੇਰੇ ਮੇਰੇ ਨਾਲ ਹੀ ਹੁਣ ਏਦਾਂ ਹੀ ਹੈ।
ਬੀਬੀ
ਤੇਰਾ ਸਭ ਕੁਛ
ਯੂਤੀ ਵਾਲਾ।
ਕੁੱਲੀ ਪਾ ਦਿਆਂਗਾ ਘਰੋਂ ਬਾਹਰ,
ਉਹ ਗੱਲ ਹੋਈ ਨਾ ਮਤਲਬ ਵਾਲੀ।
ਹੂੰ, ਸਹੀ ਗੱਲ ਆ ਬੀਬੀ।
ਕੁੱਲੀ ਪਾ ਦਿਆਂਗਾ ਘਰੋਂ ਬਾਹਰ ਕੁੱਲੀ।
ਆ ਦੇਖ ਲੈ, ਸੁਣ ਲੈ।
ਕਿਤੇ ਐਵੇਂ ਨਾ ਸਮਝੀ ਮੈਨੂੰ।
ਬੀਬੀ ਤੂੰ ਸਾਰੀ ਜਾਇਦਾਦ ਦੀ ਮਾਲਕ ਆ, ਇਹਨੂੰ ਕੱਢ ਸਕਦੀ ਤੂੰ।
ਇਹ ਕਹਿੰਦਾ ਮੈਂ ਮਾਲਕ ਤਾਂ ਕਹਿੰਦਾ ਮਤਲਬ ਮੈਂ ਮਾਲਕ ਹਾਂ।
ਬੜੀ ਮਾਲਕ ਆ ਤੂੰ। ਇੱਕ ਸਕਿੰਟ ਰੁਕ, ਬਣਾਉਣਾ ਤੈਨੂੰ ਮਾਲਕ, ਹੁਣੇ ਬਣਾਉਣਾ ਤੈਨੂੰ ਮਾਲਕ। ਰੁਕ ਜਾ ਇੱਕ ਸਕਿੰਟ, ਹੁਣੇ ਬਣਾਉਣਾ ਤੈਨੂੰ। ਕੀ ਪ੍ਰੋਬਲਮ ਕੀ ਹੈ ਤੈਨੂੰ?
ਤੈਨੂੰ ਕੀ ਆ?
ਕੀ ਪ੍ਰੋਬਲਮ ਹੈ ਦਿਨੋਂ ਦਿਨ? ਚੱਲ ਤੈਨੂੰ ਕੁੱਲੀ ਪਾ ਦੇਣੀ ਹੈ, ਚੱਲ।
ਤੂੰ ਚੱਲ ਕੁੱਲੀ ਪਾ ਨੇ, ਕੁੱਲੀ ਤੂੰ ਪਾ ਜਾ ਕੇ।
ਕੌਣ ਕੀਤਾ? ਹਾਂ
ਪੈਸਿਆਂ ਦਾ ਪੈਸਿਆਂ ਮੈਂ ਪੈਸਿਆਂ 'ਚ ਖੇਡਣ ਵਾਲਾ ਆਦਮੀ ਆ,
ਮੈਂ ਅਸੀਂ ਖਰੇ ਖੇਡਦੇ ਹੀ ਆ।
ਤੂੰ ਬਹੁਤ ਖੇਡਦੀ ਆ।
ਬੀਬੀ ਪੈਸਿਆਂ 'ਚ ਖੇਡਣ ਵਾਲਾ ਹੀ ਆ ਨਾ, ਰੁਪਈਆ
ਨਹੀਂ ਹੋਰ
ਮੈਂ
ਤੇ ਕਦੇ ਦੇਖਿਆ ਨਹੀਂ ਇਹਨੇ।
ਆ ਦੇਖ ਲੈ।
ਮੈਂ ਕਢਾਇਆ ਤੈਨੂੰ ਪੈਸਿਆਂ 'ਚ।
ਪੈਸੇ ਦੇਖਦਾ।
ਆ ਗਈ ਓ ਤੇਰੀ ਮਿਸ ਪੂਜਾ।
ਆ ਆ ਗਈ।
ਮੈਨੂੰ ਦੇਖ ਤੇ ਭਰਾ ਇਹ ਹੋ ਜਾਂਦਾ ਪਰਾ ਹਾਈ
ਆ ਲੈ
ਬਸ
ਵੀ ਆਉਂਦੀ ਕਿਉਂ ਸਾਹਮਣੇ।
ਆ ਲੈ ਬੀਬੀ, ਏਦਾਂ ਹੁੰਦਾ ਤੈਨੂੰ?
ਦੇਖਿਆ, ਦੇਖ ਲੈ,
ਪੁੱਠੀ ਗੱਲ ਕਰੂਗੀ ਜਦੋਂ ਇਹ ਜਲਾਲੇ ਵਾਲੀ ਪੁੱਠੀ ਗੱਲ ਕਰੂਗੀ ਜਦੋਂ ਕਰੂ
ਇਹ ਜੰਮੀ ਪੁੱਠੀ ਆ ਬੀਬੀ ਇਹ।
ਦੇਖ ਲੈ ਤੂੰ,
ਹੈ।
ਦੇਖ ਲੈ।
ਸਾਰਾ ਫਿਰ ਘਿਓ ਬਣਾਇਆ ਸੀ ਕੰਜਰਾ ਤੇਰੇ ਲਈ ਤੇ ਤੂੰ ਹੁਣ ਖਾਣਾ ਹੀ ਨੀ।
ਹਾਂ,
ਇੱਕ ਨੇ ਬੀਬੀ ਕਮੈਂਟ ਕੀਤਾ, ਕਹਿੰਦੀ ਨੌ ਸੱਸ ਦਾ ਕਿੰਨਾ ਪਿਆਰ ਆ।
ਲੈ ਜਾਣਾ ਮੈਂ।
ਮੈਂ ਕਿਹਾ ਉਹ ਮੈਂ ਉਹ ਤਾਂ ਰੱਬ ਹੀ ਜਾਣਦਾ ਜਾਂ ਮੈਂ ਜਾਣਦਾ ਵੀ ਕਿੰਨਾ ਪਿਆਰ ਆ। ਮੈਂ ਕਿਹਾ ਜੇ ਕਿਤੇ ਮੈਂ ਕਿਹਾ ਜੇ ਕਿਤੇ ਮੈਂ ਇਹਨਾਂ ਨੂੰ ਸਮਝਾਇਆ ਨਾ ਹੋਵੇ ਤੇ ਲੱਤ ਤੋੜ ਦੇਣ ਇੱਕ ਦੂਜੇ ਦੀ।
ਸਵਾਦ ਨਹੀਂ ਲੱਗੀ ਤੈਨੂੰ?
ਹੈਂ?
ਹਮ,
ਮੈਂ ਕਿਹਾ ਬੀਬੀ ਸਾਡੀ ਦਾ ਤੁਹਾਨੂੰ ਗੁੱਸਾ ਨਹੀਂ ਪਤਾ, ਇਹ ਹਾਕੀ ਮਾਰ ਕੇ ਗਿੱਟਾ ਤੋੜ ਦਿੰਦੀ ਆ।
ਦੇਖ ਦੇਖ, ਅੱਛਾ ਦੇਖ ਲੈ।
ਮੇਰੀ ਮੰਮੀ ਨੂੰ ਮਿਸ ਪੂਜਾ ਕਹਿੰਦੀ, ਤੇਰੀ ਹਿੰਮਤ ਕਿੱਦਾਂ ਹੁੰਦੀ ਮੇਰੀ ਮੰਮੀ?
ਲੈ ਮੈਂ ਮੈਂ ਮਾੜਾ ਨਾਂ ਰੱਖਿਆ, ਬੜਾ ਸੋਹਣਾ ਨਾਂ ਹੈ।
ਮਿਸ ਪੂਜਾ ਬੀਬੀ
ਤੂੰ ਮੇਰੀ ਮੰਮੀ ਨੂੰ ਮਿਸ ਪੂਜਾ ਕਿਉਂ ਕਿਹਾ?
ਤੇ ਨਾਲੇ ਦੇਖ ਲੈ ਵੀ ਅਹ, ਫਿਲਮਾਂ 'ਚ ਕੰਮ ਕਰਦੀ, ਨਾਲੇ ਗਾਇਕ ਹੈ।
ਗਾਇਕ ਆ
ਮਤਲਬ ਕੀ ਤੇਰਾ ਮਿਸ ਪੂਜਾ ਕਹਿਣ ਦਾ ਮੇਰੀ ਮੰਮੀ ਨੂੰ?
ਦੇਖ ਲੈ।
ਹੁਣ ਫਿਲਮਾਂ 'ਚ ਘੱਲਣਾ ਮੈਨੂੰ।
ਹਾਂ, ਹੁਣ ਫਿਲਮਾਂ 'ਚ ਘੱਲਣਾ ਮੇਰੀ ਮਾਂ ਨੂੰ ਤੂੰ?
ਫਿਲਮਾਂ ਨਾ ਮੈਂ ਕਾਹਨੂੰ ਘੱਲਣਾ ਕਰ,
ਤੂੰ ਜਾ, ਸਾਡੀ ਮਾਂ ਨਹੀਂ ਜਾਊਗੀ।
ਨਹੀਂ ਜਾ ਹਟੇ ਆ।
ਸਾਡੀ ਮਾਂ ਸਾਨੂੰ ਪਹਿਲਾਂ ਆ ਤੇ ਤੈਨੂੰ ਤੈਨੂੰ ਇਹ ਕੁੱਲੀ 'ਚ ਹੀ ਛੱਡ ਆਉਣਾ, ਤੈਨੂੰ ਰੱਖਣਾ ਹੀ ਨਹੀਂ ਘਰ ਮੈਂ।
ਹਮ,
ਬੀਬੀ।
ਹਮ,
ਮੈਂ ਤੈਨੂੰ ਅੱਗੇ ਵੀ ਕਿਹਾ, ਮੈਂ ਜੇ ਮੰਤਰ ਮਾਰਤਾ ਨਾ ਕੋਈ ਤੇ ਤੂੰ ਕੁੜੀ ਬਣ ਜਾਣਾ। ਤੇ ਬਹਿ ਜੀ ਚੁੱਪ ਕਰਕੇ।
ਹਮ।
ਇੱਧਰ ਦੇਖ, ਉੱਧਰ ਕੀ ਦੇਖੀ ਜਾਨੀ, ਉੱਧਰ ਤੇਰਾ ਫੁੱਫੜ ਬੈਠਾ।
ਮੈਂ ਆਪਣੇ ਪੁੱਤਾਂ ਲਈ
ਕਹੇ ਜੇ ਮੈਂ ਮੰਤਰ ਮਾਰਦਾ, ਤੇਰੇ ਵਰਗੇ ਬਾਂਦਰ ਤਿੰਨ ਚਾਰ ਹੋਰ ਇਕੱਠੇ ਹੋ ਜਾਣੇ।
ਹੋ ਹੋ ਜਾਣੇ, ਉਹ ਤਾਂ ਗੱਲ ਹੈ।
ਦੇਖਿਆ, ਆਹ ਮਤਲਬ ਆ।
ਬਾਂਦਰਾਂ ਦਾ ਘਾਟਾ ਥੋੜਾ ਕੋਈ।
ਦੇ- ਦੇਖਿਆ ਹੁਣ ਕਹਿੰਦੀ ਬਾਂਦਰਾਂ ਦਾ ਘੱਟ। ਅਸਲ 'ਚ ਨਾ ਗੱਲ ਹੈਗੀ ਚੱਲਦੀਆਂ ਦੀ।
ਬਾਂਦਰ ਉਹਨਾਂ ਦਾ ਘਾਟਾ, ਬਾਂਦਰਾਂ ਦੇ ਗਲੀਆਂ ਨਹੀਂ, ਗਲੀਆਂ ਵਿੱਚ ਕੁੱਤੇ ਵਾਂਗੂ ਫਿਰਦੇ ਆ।
ਹੁਣ ਪੋਤਾ ਨਾਲ ਕੈਨੇਡਾ ਵਾਲਾ ਪੋਤਾ ਬੈਠਾ ਆ। ਦੇਖ ਲੈ, ਮੈਨੂੰ ਕੁੱਤਾ ਕਹਿੰਦੀ ਕੈਨੇਡਾ ਵਾਲੇ ਪੋਤੇ ਸਾਹਮਣੇ। ਇਹ ਮਤਲਬ ਆ ਹੁਣ ਦੇਖੋ ਦੋ ਦਿਨਾਂ ਬਾਅਦ, ਨਹੀਂ ਨਹੀਂ, ਮਤਲਬ ਦੋ ਦਿਨਾਂ ਬਾਅਦ ਉਹਨੇ ਚੱਲ ਜਾਣਾ ਨਾ, ਇਹ
ਮੇਰੇ ਤੋਂ ਕੀ ਮਤਲਬ ਲਿਆ ਉਹਨੇ
ਨਹੀਂ
ਉਹਦੀ ਹੋਈ ਪਈ ਹੈ ਤੇ ਮੈਨੂੰ ਪੁੱਛਦੀ ਨਹੀਂ ਪਈ। ਆਹ ਦੇ ਲੈ, ਆ ਮੈਨੂੰ ਇਹਦਾ ਹੱਥ ਰੱਖਿਆ ਕਦੀ ਮੇਰੇ ਮੋਢੇ ਤੇ?
ਬੀਬੀ? ਕੀ ਮਤਲਬ ਦਿੱਤਾ ਮੈਂ?
ਤੇ ਤੂੰ ਘਰੇ ਮੇਰੇ ਕੋਲ ਰਹਿਣਾ ਹਰ ਵੇਲੇ, ਤੇ ਮੈਂ ਉਹ ਉਹਨੇ ਹੁਣ ਚੱਲ ਜਾਣਾ, ਮੈਂ ਕੀ ਕਰਾਂ ਹੁਣ?
ਆ ਠੀਕ ਆ ਭਰਾ, ਠੀਕ ਆ, ਠੀਕ ਆ ਭਰਾ, ਕੋਈ ਨਹੀਂ, ਅਸੀਂ ਤੇ ਤੇਰੇ ਲੱਗਦੇ ਕੁਛ ਨਹੀਂ ਨਾ।
ਨਹੀਂ ਪੁੱਤ, ਨਾ ਪੁੱਤ, ਆ ਦੇਖ ਲੈ ਤੇਰੇ ਤਾਂ ਸੁਣ ਮੇਰੀ ਗੱਲ।
ਤੂੰ ਬੋਲਦੇ ਆ ਤੇ ਤੂੰ ਇਹਦੀਆਂ ਗੱਲਾਂ ਚ ਆਈ ਜਾਨੀ ਇਹਦੀਆਂ।
ਬੀਬੀ ਮੈਂ ਮੈਂ ਨਾ ਇਹਨਾਂ ਗੁੱਸੇ ਹੋਇਆ ਉੱਥੇ, ਮੈਂ ਤੂੰ ਬੀਬੀ ਪੰਜ ਪੰਜ ਮਿੰਟ ਬਾਅਦ ਖਾਵੇ।
ਹੂੰ।
ਓ ਬੀਬੀ, ਕਿੰਨਾ ਕੁ ਪੰਜ ਪੰਜ ਮਿੰਟ ਬਾਅਦ ਖਾਣਿਆ ਦੱਸ ਮੈਨੂੰ, ਹੁਣ ਤੇਰੇ ਨਾਲ ਸਵੇਰ ਦਾ ਹੀ ਆ।
ਸਹੁੰ ਖਾ, ਗੁਰਦੁਆਰੇ ਗਿਆ ਸੀ।
ਕਿਉਂ ਤੂੰ ਇਹਦੀਆਂ ਗੱਲਾਂ ਚ ਆ ਜਾਂਦੀ?
ਹਾਂਜੀ
ਮੇਰੇ ਤੇ ਵਿਸ਼ਵਾਸ ਕਰਿਆ ਕਰਨੀ ਚੰਦਰੀਏ। ਓ ਚੰਦਰੀਏ, ਮੇਰੇ ਤੇ ਬਕ- ਮੇਰੇ ਤੇ ਬਕਵਾਸ ਕਹਿ, ਮੇਰੇ ਤੇ ਵਿਸ਼ਵਾਸ ਕਰਿਆ।
ਕਿਉਂ ਚੰਦਰੀ ਕਿਉਂ ਮੈਂ ਮੈਂ ਸਾਰੇ ਬਾਗ ਪਰਿਵਾਰ ਵਾਲੀ ਚੰਦਰੀ ਹੁੰਦੀ ਹੋਵੇ ਜਿਹੜੀ ਕੋਈ ਹਿੱਸੇ ਦਾ ਕੋਈ ਹੋਏ ਨਾ।
ਮੇ- ਤਾਂ ਫਿਰ ਮੇਰੇ ਤੇ ਵਿਸ਼ਵਾਸ ਨਹੀਂ ਕਰ ਸਕਦੀ? ਇੱਥੇ ਵਿਸ਼ਵਾਸ ਕਰਨੀ ਆ।
ਕਿੱਦਾਂ ਕਰਾਂ? ਤੇਰੇ ਸਾਹਮਣੇ ਤਾਂ ਕਹਿਣ ਡਿਆ ਮੈਂ ਕਰਾਂ ਹੁਣ।
ਆ ਜੋਕਰ ਜੇ ਤੇ ਵਿਸ਼ਵਾਸ ਕਰਨੀ, ਇੱਥੇ ਤੈਨੂੰ ਯਕੀਨ ਹੋ ਗਿਆ, ਮੇਰੇ ਤੇ ਨਹੀਂ ਹੋਇਆ।
ਹਾਂ ਨਹੀਂ ਯਕੀਨ ਉਹਨੂੰ ਉਹ
ਇਹ ਕਿਸੇ ਕੰਮ ਦਾ ਪੋਤਾ ਨਹੀਂ ਤੇਰਾ, ਇਹ ਬੰਦਾ ਕੋਈ ਇਹ
ਮੇਰਾ ਮੇਰਾ ਪੋਤਾ ਮੇਰੀ ਜਾਨ ਹੈ,
ਬਸ ਬੀਬੀ।
ਲੀਰ ਬੰਦਾ ਹੈ।
ਮੇਰੀ ਜਾਨ ਹੈ, ਮੇਰੀ ਜਾਨ, ਜਾਨ ਹੈ ਮੇਰੀ।
ਹੈਂ ਤੇਰੀ ਜਾਨ ਤੇ ਮੈਂ ਕੀ ਆ?
ਤੂੰ ਵੀ ਜਾਨ ਹੈ, ਉਹ ਤੂੰ ਵੀ ਜਾਨ ਹੈ।
ਨਹੀਂ, ਮੈਂ ਹੈ ਨਹੀਂ ਆ,
ਤੂੰ ਹੁਣ ਮੇਰੇ ਕੋਲ ਹੀ ਰਹਿਣਾ।
ਮੈਂ ਹੈ ਨਹੀਂ ਜਾਨ, ਮੈਂ ਤਾਂ ਨੁਕਸਾਨ ਹੀ ਆ ਮੈਨੂੰ ਲੱਗਣ ਦਿਆ।
ਇਹਨੂੰ ਇਹਨੂੰ ਹੁਣ ਮੈਂ ਤਰਸਣਾ ਕਰਨਾ ਦੇਖਣ ਨੂੰ।
ਮੈਂ ਨੁਕਸਾਨ ਆ ਤੇਰਾ।
ਬੀਬੀ ਇਹ ਨੁਕਸਾਨ ਹੀ ਆ ਵਾਕਈ, ਕਦੀ ਹਜ਼ਾਰ ਦੇ ਦੇ, ਕਦੀ ਪੰਜ ਸੌ ਦੇ ਦੇ, ਕਦੀ ਕੁਛ।
ਤੂੰ ਜ- ਇਹ ਇਹ ਜਾਨ ਆ, ਮੈਂ ਤੇਰਾ ਨੁਕਸਾਨ ਹੀ ਆ। ਕਿੱਦਾਂ ਉਹਦੇ ਪੱਟ ਤੇ ਹੱਥ ਰੱਖੇ ਤੇ ਅਸੀਂ
ਚਲੋ ਚਲੋ, ਉਹ ਤਾਂ ਕੋਈ ਗੱਲ ਨਹੀਂ।
ਉਹ ਤੇ ਕੋਈ ਗੱਲ ਨਹੀਂ, ਕਹਿੰਦੀ ਹਜ਼ਾਰ ਕੋਈ ਨਹੀਂ, ਪੰਜ ਸੌ ਦਾ ਕੋਈ ਨੀ।
ਆਹੋ ਕੋਈ ਗੱਲ ਨਹੀਂ, ਉਹ ਤਾਂ ਏਦਾਂ ਹੀ ਹੈ।
ਵੀਹ ਵਾਰੀ ਇਹ ਸੁਣਾਉਂਦੀ ਪੰਜ ਸੌ ਲੈ ਲਵਾਂ ਇੱਥੋਂ ਤੇ ਜਿੰਨੀਆਂ ਇਹ ਸੁਣਾਉਂਦੀ ਇਹ ਤੋਂ ਤਾਂ ਲੈਣ ਦਾ ਫਾਇਦਾ ਕੋਈ ਨਹੀਂ ਪੰਜ ਸੌ।
ਬਸ ਬੀਬੀ
ਪੈਸੇ ਇਹਦੇ ਜੋਗੇ ਹੁੰਦੇ ਸਾਰੇ।
ਇਹਦੇ ਜੋਗੀ ਹੁੰਦੇ ਆ।
ਇਹਦੇ ਜੋਗੇ ਹੁੰਦਾ ਬੜੇ, ਤੂੰ ਮੇਰੇ ਜੋਗੇ ਰੱਖਦੀ ਪੈਸੇ, ਆਪਣੀ ਜੇਬ ਤੂੰ ਭਰ ਭਰ ਕੇ ਰੱਖੀ ਆ।
ਇਹ ਜਿਹੜੇ ਜੇ ਜਿਹੜੇ ਮੇਰੇ ਨਾਲ ਜਿਹੜੇ ਮੈਨੂੰ ਖੜਨਾ ਨਾ ਪੈਨਸ਼ਨ ਉੱਥੇ ਉੱਥੇ ਦੇ ਦੇਣਾ ਉੱਥੇ।
ਪੈਨਸ਼ਨ ਮਿਲਦੀ ਆ, ਪੰਜ ਸੌ ਪੰਜ ਸੌ ਉਹਲੇ ਲੈ ਲੈਂਦਾ।
ਉੱਥੇ ਸਾਰਿਆਂ ਨੂੰ ਸਾਰੇ ਮੈਂ ਉੱਥੇ ਕੱਢ ਲੈਣਾ ਤੇਰੇ।
ਬੜੇ ਤੇਰੇ ਤੋਂ ਪੈਸੇ ਲੈ ਗਿਆ।
ਚੱਲ ਚੰਗਾ ਭਾਈ, ਨਹੀਂ ਲੈਂਦਾ ਬਸ ਨਹੀਂ।
ਤੂੰ ਗੱਲ ਕਰ, ਤੂੰ ਗੱਲ ਕਰਕੇ ਦੱਸ ਮੈਨੂੰ
ਫੜ ਬੀਬੀ।
ਮੈਂ ਗੱਲ ਕੀ ਕਰਨੀ ਆ?
ਕੀ ਐ।
ਆਹ ਦੇਖ ਲੈ ਖੁੰਡਾ ਭੰਨ ਦਊਂਗੇ ਖੁੰਡੇ ਦੇ ਨਾਲ।
ਬੜੇ ਵੇਖੇ ਮੈਂ ਹਜੇ, ਬਹੁਤ ਵੇਖੇ ਮੈਂ ਖੁੰਡੇ।
ਕਿੱਥੇ ਕਿੱਥੇ ਦੇਖੇ ਤੂੰ ਖੁੰਡੇ?
ਮਾਰ ਹਾਂ ਨਾਸਾਂ ਤੇ ਬੀਬੀ।
ਓਏ
ਮੈਂ ਡਰਦਾ ਨਹੀਂ ਹੈਗਾ ਖੁੰਡਿਆਂ ਤੋਂ।
ਤੂੰ ਡਰਨਾ ਤੇ ਪੈਣਾ ਡਰਦਾ।
ਨਾ ਹਾਂ, ਨਹੀਂ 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 ਨਹੀਂ, ਜੱਟ ਦਾ ਪੁੱਤ ਆ ਤਾਂ
ਜੱਟ ਦਾ ਪੁੱਤ ਹੈ ਤੇ ਜੱਟ ਕਿਹਦਾ ਹੈ? ਕਿਹਦਾ ਜੱਟ?
ਜੱਟ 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 ਦਾ ਆ।
ਜੱਟ ਜੱਟ ਦਾ ਹੈ। ਕਿਹਦਾ ਜੱਟ ਹੈ? ਮੇਰਾ ਜੱਟ ਹੈ।
ਯਾ ਜੱਟ
ਕਿਆ
ਆਈ ਲਵ you ਆ,
ਭੌਂਕਿਆ ਬੜਾ ਯਾਦ ਰੱਖ ਲੈ, ਮਾਰ ਮਾਰ ਤੈਨੂੰ।
ਆਈ ਲਵ you ਆ,
ਤੂੰ ਵਾਂਝ ਡਰ
ਨਹੀਂ ਕੋਈ ਲਫ਼ਜ਼ ਨਹੀਂ।
ਲਵ you ਨਹੀਂ। ਹੁਣੇ ਤੇਰੀਆਂ ਲੱਤਾਂ ਘੁੱਟੀਆਂ ਤੇ ਹੁਣੇ ਦੇਖ ਕਿੱਦਾਂ ਪੈਂਦੀ ਮੈਨੂੰ।
ਤਾਂ ਤੂੰ
ਸਾਨ ਕੀਤਾ ਬੀਬੀ।
ਠਹਿਰ ਜਾ ਜਰਾ, ਜਾਣਾ ਪੁੱਠੇ ਪਾਸੇ, ਮੈਂ ਡਰਦਾ ਨਹੀਂ ਕਿਸੇ ਤੋਂ।
ਤਾਂ ਤੂੰ ਤੂੰ ਪੁੱਠੇ ਵਾਰ ਫੜ ਜਾ ਜਾਣਾ ਲੱਤਾਂ ਕੁੱਟੀਆਂ ਆਸਾਨ ਕੀਤਾ।
ਆਹੋ ਮੈਂ ਮੈਂ ਜੋ
ਮੈਂ ਤੁਹਾਡੀਆਂ ਬਥੇਰੀਆਂ ਕੁੱਟੀਆਂ, ਮੈਂ ਗੁੱਟੀਆਂ ਤੁਹਾਡੀਆਂ ਕਰ ਦੇ
ਬੀਬੀ ਇਹੋ ਜਿਹੇ ਨੂੰ ਇਹੋ ਜਿਹੇ ਨੂੰ ਕੋਈ ਕੁੱਲੀ ਤੇ ਨਾ ਕੁੱਲੀ ਤੇ ਨਾ ਵੜਨ ਦੇ ਇਹਨੂੰ, ਕੋਠੇ ਤੇ ਬਿਠਾਇਆ ਕੁਰਸੀ ਨਵੀਂ ਤੇ ਹੈ।
ਦੇ ਲੈ।
ਮੇਰਾ ਘਰ ਆ, ਮੈਂ ਪਾਇਆ,
ਮੇਰੇ ਮੇਰੇ ਪੁੱਤ ਦੇ ਬਣਾਇਆ ਸਭ ਕੁਝ, ਇਹਨੇ
ਹਾਂ
ਤੇਰੇ ਪੁੱਤ ਨੇ ਬਣਾਤਾ ਤੇਰੇ ਨੇ, ਅਸੀਂ ਕੁਛ ਨਹੀਂ ਬਣਾਇਆ।
ਕੀ ਬਣਾਇਆ?
ਤੇਰਾ ਪੁੱਤ ਤੇਰਾ ਪੁੱਤ, ਅਸੀਂ ਸਾਲੇ ਏਦਾਂ ਫੁੱਦੂ ਹੀ ਆ ਤੇ
ਹਾਂ
ਆਹੋ, ਬਣਾਓਗੇ ਤਾਂ ਪਤਾ ਲੱਗੇਗਾ।
ਬਣਾਓਗੇ ਤੇ ਪਤਾ ਲੱਗੂਗਾ।
ਛੱਡ ਹਾਂ ਨਾਸਾਂ ਤੇ ਆ।
ਇਹਨੂੰ ਕਿੱਡਾ ਮਾਣ ਆ ਆਪਣੇ ਪੁੱਤ ਦਾ, ਇਹਨੂੰ ਆਪਣੇ ਪੁੱਤ ਦਾ ਜ਼ਿਆਦਾ ਹੀ ਮਾਣ ਆ ਨਸਰੋੜੀ ਨੂੰ।
ਮੈਂ ਕਹਿੰਦੀ ਕੀ ਮੈਂ ਕਹਿੰਦੀ ਕੀ ਕਰਾਂ ਇਹਨੂੰ, ਕੀ ਕੀ ਕਰਾਂ? ਮਾਣ ਹੈਗਾ ਹੈ, ਫਿਰ ਮੇਰੇ ਪੁੱਤ ਨੇ ਕੀਤਾ ਤਾਂ ਤੂੰ ਤੂੰ ਹੋ ਉਹਦੇ ਜਿੱਡਾ।
ਪੰਪਲ ਇਹਨੂੰ ਚੱਕੋ ਤੇ ਛੱਡ ਕੇ ਆਈਏ ਢਾਬਾਂ ਤੇ।
ਹੂੰ। ਮੈਂ ਕੈਨੇਡਾ ਲੈ ਜਾਣੀ ਆ।
ਐ ਬੱਲੇ ਬੱਲੇ,
ਕੈਨੇਡਾ ਲੈ ਜਾ ਇਹਨੂੰ, ਲੈ ਕੇ ਜਾਣਾ ਕੈਨੇਡਾ ਤੂੰ ਇਹਨੂੰ। ਇਹਨੇ ਤੈਨੂੰ ਕੰਮ ਨਹੀਂ ਕਰਨ ਦੇਣਾ, ਤੇਰਾ ਸਿਰ ਖਾ ਲੈਣਾ ਉੱਥੇ।
ਆਏ ਦੋ ਦੇ ਪੈਰ ਧੋ ਦੇ ਮੇਰੇ ਪੁੱਤ, ਪੈਰ ਧੋ ਦੇ ਮੇਰੇ।
ਹੂੰ।
ਇਹਨੇ ਤੈਨੂੰ ਸਿਰ ਖਾ ਲੈਣਾ, ਤੇਰਾ ਕੰਮ ਤੇ ਤੈਨੂੰ ਕਰਨ ਨਹੀਂ ਦੇਣਾ ਉੱਥੇ।
ਕੋਈ ਗੱਲ ਨਹੀਂ, ਫਿਰ ਕਿਉਂ ਖਾਣਾ ਇਹਨੇ।
ਦੇਖਿਆ ਦੇਖਿਆ, ਦੇਖ ਲੈ।
ਹਾਂ, ਕੈਨੇਡਾ ਲੈ ਕੇ ਜਾਣਾ ਇਹਨੂੰ ਜਹਾਜ਼ ਦੇ ਵਿੱਚ ਬਿਠਾ ਕੇ। ਬੜੀ ਆਈ ਨਾ ਇਹ ਐਕਟਰ ਨਹੀਂ।
ਮੈਂ ਹਾਂ ਤੁਹਾਡੇ ਸਿਰ ਤੇ ਮੈਂ ਐਕਟਰ ਨਹੀਂ ਹੈ।
ਆਏ ਹਾਏ ਹਾਏ ਓਏ ਰੱਬਾ, ਬੀਬੀ ਆਹ ਕੀਤੀ ਨਾ ਗੱਲ, ਐਕਟਰ ਨਹੀਂ ਆ ਤੂੰ ਸਾਡੀ ਇਹ ਚ ਕੋਈ
ਹਾਂ ਤਾਂ ਫਿਰ ਰਾਮਦਿਆ ਤੂੰ ਵੀ ਕਿਸੇ ਗੱਲ ਤੇ ਹੋਣਾ,
ਰਾਮ ਦੇ ਤੂੰ ਕਾ
ਨਹੀਂ, ਤੂੰ ਮੇਰੀ ਐਕਟਰ ਨਹੀਂ ਆ
ਤੂੰ ਉਸੇ ਵੇਲੇ ਰਿੜ ਜਾਣਾ, ਉਸੇ ਵੇਲੇ ਰਿੜ ਜਾਣਾ।
ਮੁੱਕਰ ਜਾਂਦਾ।
ਨਾ ਬੀਬੀ। ਤੇਰੇ ਨਾਲ ਪਿਆਰ ਆ, ਪਿਆਰ ਆ ਤੇਰੇ ਨਾਲ। ਕੀ ਕਰ ਲੇਂਗੀ ਫੇਰ ਤੂੰ?
ਪਿਆਰ ਤੋਂ ਬਗੈਰ ਪਿਆਰ ਨੂੰ ਪਿਆਰ ਫੜਦਾ ਨਹੀਂ, ਤੂੰ ਪਿਆਰ ਨੂੰ ਪਿਆਰ ਫੜਦਾ।
ਕੀ ਕਰ ਲੇਂਗੀ ਫੇਰ ਤੂੰ? ਪਿਆਰ ਹੀ।
ਮੈਂ ਪਿਆਰ ਕਰਦੀ, ਤੇਰਾ ਪਿਆਰ ਹੈ ਨਾ। ਜੇ ਮੈਂ ਨਾ ਕਰਾਂ, ਜੇ ਮੈਂ ਤੈਨੂੰ ਗਾਲਾਂ ਗੂਲਾਂ ਕਰਾਂ, ਤੂੰ ਮੇਰੇ ਲਾਗੇ ਨਹੀਂ ਆ ਸਕਦਾ।
ਅੱਛਾ ਮਤਲਬ ਤੂੰ, ਅੱਛਾ ਤੂੰ ਪਿਆਰ ਕਰਦੀ, ਮਤਲਬ ਮੈਂ ਨਹੀਂ ਕਰਦਾ ਤੈਨੂੰ?
ਨਹੀਂ ਕਰਦਾ, ਨਹੀਂ ਕਰਦਾ।
ਨਹੀਂ ਨਹੀਂ, ਮੈਂ ਕਰਦਾ ਹੀ ਨਹੀਂ, ਮੇਰਾ ਪਿਆਰ ਤੇ ਹੈ ਹੀ ਨਹੀਂ, ਤੇਰਾ ਹੀ ਆ।
ਉਹ ਤੇਰਾ ਹੀ ਆ ਭਰਾਵਾ, ਸਭ ਕੁਛ ਤੇਰਾ ਹੀ ਹੈ, ਤੇਰਾ ਹੀ ਹੈ, ਤੇਰਾ ਭਾਈ ਮੰਨਦੇ ਆ, ਤੇਰਾ ਹੀ ਹੈ।
ਨਹੀਂ ਨਹੀਂ, ਤੇਰਾ ਹੀ ਆ, ਤੇਰਾ ਹੀ ਆ। ਉਹ ਇੱਕ ਦਿਨ ਉਹ ਇੱਕ ਦਿਨ ਇਹਨਾਂ ਦਾ ਬੁੱਢਾ ਕਹਿਣ ਦਿਆ ਸੀ, ਉਹ ਕਹਿੰਦਾ ਤੁਹਾਡੀ ਬੀਬੀ ਚ ਕਹਿੰਦਾ ਇੱਕ ਨਿਮਰਤਾ ਹੈ ਹੀ ਨਹੀਂ, ਸਹਿਣਸ਼ੀਲਤਾ ਹੈ ਹੀ ਨਹੀਂ।
ਐਹਲੇ ਉਹ ਕਹਿ ਨਹੀਂ ਸਕਦਾ, ਜੋ ਮਰਜ਼ੀ ਹੋਏ।
ਉਹ
ਮੈਂ
ਬੀਬੀ ਦੇਵਤਾ ਆਇਆ ਸੀ, ਤੂੰ ਲਾਮਾ ਦਿੱਤਾ ਸੀ ਉਹਨੂੰ
ਵੀਹ ਵਾਰੀ ਕਿਹਾ ਉਹਨੇ।
ਕਾਹਦਾ
ਵੀ ਤੂੰ ਮੈਨੂੰ ਮਿਲਣ ਨਹੀਂ ਆਉਂਦਾ?
ਕਿਹਾ ਹੈਗਾ?
ਕੀ ਕਹਿੰਦਾ?
ਕਹਿੰਦਾ ਚਾਚੀ ਫਿਰ ਮੈਂ ਨਿਆਣੇ ਆਏ ਤੇ ਮੈਂ ਚੰਗਾ ਨੀ ਲੱਗਦਾ ਏਦਾਂ, ਮੈਂ ਮੈਂ ਕੋਈ ਗੁੱਸੇ।
ਬੀਬੀ ਕੋਈ ਪੁਰਾਣੀ ਗੱਲ ਸੁਣਾ ਹਾਂ ਕੋਈ
ਕਹਿੰਦਾ ਗੁੱਸਾ ਥੋੜਾ ਮੈਨੂੰ, ਕੋਈ ਗੁੱਸਾ ਗੱਸਾ ਨਹੀਂ ਆਇਆ। ਅੱਜ ਵੀ ਆਇਆ ਸੀਗਾ, ਅੱਜ ਵੀ ਆਇਆ।
ਆਹ ਮੈਨੂੰ ਪਤਾ ਬਹਿ ਗਿਆ ਘੰਟਾ।
ਬੀਬੀ, ਜਿੱਦਾਂ ਪੁਰਾਣੇ ਸਮਿਆਂ 'ਚ ਵਿਆਹ ਸ਼ਾਦੀ ਤੇ ਜਾਂਦੇ ਹੁੰਦੇ ਸੀ, ਜਿੱਦਾਂ ਵਿਆਹ ਸ਼ਾਦੀਆਂ ਤੇ ਕਿੱਦਾਂ
ਤੇ ਹੋਰ ਜਾਂਦੇ ਨਹੀਂ ਅਸੀਂ ਤਾਂ ਉਹ ਸਾੜੀਆਂ ਨੂੰ ਉਹ ਲੈਂਦੇ ਪਾਸੇ ਤੇ ਮੈਂ ਕਿਉਂ ਹੁੰਦੇ ਨੇ ਸਾਡੇ ਨਾਲ।
ਨਹੀਂ, ਕਿੱਦਾਂ ਪੁਰਾਣੇ ਸਮੇਂ 'ਚ ਵਿਆਹ ਕਿੱਦਾਂ ਮਤਲਬ ਹੁੰਦੇ ਰਹੇ ਆ?
ਤੈਨੂੰ ਪਤਾ ਹੀ ਆ ਕਿੱਦਾਂ ਹੁੰਦੇ ਰਹੇ।
ਕਿਉਂ ਮੈਂ ਉਦੋਂ ਮੈਂ ਹੋ ਗਿਆ ਬਿਆਸੀ ਸਾਲ ਦਾ।
ਵਿਆਹ ਵਿਆਹ ਨੂੰ ਵਿਆਹ ਹੀ ਹੁੰਦਾ, ਹੋਰ ਕੀ ਹੁੰਦਾ।
ਨਹੀਂ ਨਹੀਂ, ਕਹਿੰਦੇ ਪਹਿਲਾਂ ਦੋ ਦੋ ਤਿੰਨ ਤਿੰਨ ਦਿਨ ਰਹਿੰਦੇ ਹੁੰਦੇ ਸੀ ਵਿਆਹਾਂ 'ਚ।
ਹਾਂ ਆਹੋ, ਜੇ ਜੇ ਸਾਲ ਚ
ਬੀਬੀ ਦੀ ਬਰਾਤ ਵੀ ਰਹੀ ਸੀ ਇੱਕ ਦਿਨ।
ਤੇ ਬੀਬੀ ਜਦੋਂ ਤੇ ਤੇਰਾ ਮਕਲਾਵਾ ਤੇਰੇ ਬਰਾਤ ਵੀ ਰਹੀ ਸੀਗੀ ਉੱਥੇ?
ਸਾਲ ਹੋਰ ਨਹੀਂ ਰਹੀ, ਰਾਤ ਰਹੀ, ਰਾਤ ਦੌੜੇ ਫਿਰਨ ਸਾਰੇ ਪਿੰਡ ਦੇ ਵਿੱਚ, ਠੰਡ ਲੱਗਦੀ।
ਕਿੰਨੇ ਦਿਨ ਰਹੇ ਸੀ? ਅੱਛਾ,
ਬਸ ਕੀ ਹੈ,
ਮੇਰਾ ਪਾਪਾ ਏਡਾ ਸੋਹਣਾ ਸੁਨੱਖਾ, ਪਤਾ ਨੀ ਕਿਹਦੇ ਨਾਲ ਵਿਆਹ ਤਾ।
ਹੈਂ ਹੈਂ ਕੋਈ ਨਹੀਂ
ਮੈਂ ਮਾੜੀ ਹੀ ਹੈ।
ਉਹ ਮੈਂ ਕਹਿੰਦਾ ਨੀ ਕਿਹਦੇ ਨਾਲ ਵਿਆਹ ਤਾ, ਮੇਰੇ ਪਾਪੇ ਤੇ ਰੂਪ ਸੀਗਾ।
ਇਹ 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 ਜੰਮਿਆ ਤੇ ਸਾਰੇ ਦੇ ਨਾਨਕੇ ਕਹਿਣ ਨਾ ਦਾਦੀ ਵਰਗਾ, ਦਾਦੀ ਵਰਗੇ।
ਬੀਬੀ, ਇਹ ਜੰਮਿਆ ਹੀ ਉੱਗਿਆ ਸੀ?
ਬੀਬੀ ਦੱਸ ਵੀ ਗੱਲ ਸੁਣਾ, ਜਦੋਂ ਮੈਂ ਮੈਂ ਪੈਦਾ ਹੋਇਆ ਸੀ ਕੋਈ ਗੱਲ ਸੁਣਾ ਹਾਂ ਬੀਬੀ।
ਦੱਸ।
ਪੈਦਾ ਪੈਦਾ ਤੂੰ ਉੱਥੇ ਹੋਇਆ ਹੁਣ।
ਪਰਨਿਆ ਡਿੱਗੀ ਚੋਂ ਕੱਢ ਕੇ ਉਹਨੂੰ ਦੇ- ਮੈਂ ਦੇ ਕੇ
ਮਾਮਿਆਂ ਦੇ?
ਆਹੋ ਉੱਥੇ ਹੋਇਆ ਨਾ।
ਆਉਣਾ।
ਮੇਰਾ ਜਨਮ ਮਾਮਿਆਂ ਦੇ ਹੋਇਆ ਸੀ।
ਹੋਰ
ਅੱਛਾ, ਫੇਰ ਕੀ ਕਹਿਣਾ, ਦਾਦੀ ਵਰਗਾ ਆ?
ਹੋਰ ਸਾਰੇ ਏਦਾਂ ਹੀ ਕਹਿੰਦੇ ਦਾਦੀ ਵਰਗਾ, ਦਾਦੀ।
ਅੱਛਾ, ਤੇ ਜਦੋਂ ਇਹ ਹੋਇਆ ਸੀ ਇਹਦੇ ਯਾਰ ਕੋਈ ਕੀ ਕਹਿੰਦੇ ਕਹਿੰਦੇ ਕੱਟੇ ਵਰਗਾ ਹੀ ਹੈ ਜਦੋਂ ਦਾ।
ਮੈਂ ਹਾਏ ਇਹਦੀ ਫੋਟੋ ਦਾ ਪਤਾ।
ਹੈ ਬੀਬੀ, ਮੈਂ ਬਹੁਤਾ ਕੀ ਚਿਰ ਲੱਗਦਾ ਸੀ ਹਨਾ, ਇਹ ਕੁੜੀ ਆ, ਇਹ ਐਡਾ ਦੇਖ ਕੇ ਡਰ ਆਉਂਦਾ ਸੀ ਨਾ।
ਹਾਏ ਏਦਾਂ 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 ਜਿੱਦਾਂ ਛੜੇਡਾ ਫੜਿਆ ਹੁੰਦਾ।
ਉਹ ਬੀਬੀ ਕਹਿੰਦੀ ਜਿਹਦਾ ਸਲੇਡਾ ਫੜਿਆ ਹੁੰਦਾ।
ਧਰਮ ਨਾਲ ਹਾਸਾ ਧਰਮ ਨਾਲ ਇੰਨਾ ਹੁੰਦਾ ਹੀ ਨਾ।
ਇਹਦੇ ਵੱਲ ਦੇਖ ਕੇ
ਆਹੋ ਹੋਰ ਕੀ।
ਬੀਬੀ ਮੈਂ ਮੈਂ ਤੇ ਚੱਲ
ਬਿਮਾਰ ਬਿਮਾਰ ਤੇ ਬਿਮਾਰ ਨਹੀਂ, ਬਿਮਾਰ
ਇਹਦੀ ਤੁਹਾਨੂੰ ਮੈਂ ਛੋਟੇ ਦੀ ਫੋਟੋ ਦਿਖਾਊਂਗਾ, ਜੇ ਤੁਸੀਂ ਇਹਦੀ ਛੋਟੇ ਦੀ ਫੋਟੋ ਵੇਖ ਲਈ ਨਾ, ਤੁਸੀਂ ਕਹਿਣਾ ਵਾਕਈ ਸਲੇਡਾ ਹੀ ਆ ਇਹ।
ਮੈਂ ਬਿਮਾਰ ਹੋ ਗਿਆ ਸੀ।
ਇਹ ਬੰਦਾ ਸਾਡਾ ਬਿਮਾਰ ਬਹੁਤ ਰਿਹਾ।
ਬਿਮਾਰ ਬੜਾ ਇਹ।
ਨਹੀਂ ਇਹਦੇ ਵੀ ਸਵਾਦ ਹੁੰਦੇ ਨਾ।
ਰਾਣੇ ਦੇ ਤੇ ਐਂਡ ਹੁੰਦੇ ਆ।
ਉੱਥੋਂ ਲਿਆਵਾਂ ਫਿਰ?
ਉਹ ਕਿਹੜਾ ਆਇਆ ਹੁਣ ਅਜੇ ਤੇ? ਚੱਲ ਇਹ ਇੱਥੇ ਘਰ ਲੱਗ ਗਿਆ, ਇਹਦੇ ਖਾ ਲੈਂਦੇ।
ਮੈਂ ਮਾਰਾਂ ਬਾਗ ਨੂੰ।
ਤੂੰ ਖਾਣੇ ਗੋਲ ਗੱਪੇ?
ਨਾ ਮੈਂ ਨਹੀਂ ਖਾਣਾ ਨਾ ਨਾ ਉਹ ਕੱਲੀ ਤਾਂ ਆਪੇ ਦੋ ਲੈ ਕੇ ਫਿਰ ਤੂੰ ਨਸ਼ਰ ਕਰਦਾ, ਫਿਰ ਮੈਨੂੰ ਹਰਾਮ ਜਿਹੜਾ
ਐ ਉਦਣ ਉਦਣ ਦੇ ਜਿਹੜੇ ਕੱਲੀ ਸੀਗੀ ਉਹਲੇ ਝੱਪ ਗਈ।
ਔਰ ਛੱਡ ਦੇ ਛੱਡ।
ਮਾਰ ਮਾਰ ਲਾਤਾਂ ਭੰਨ ਦੂੰ ਫੜ ਕੇ।
ਬੀਬੀ ਬਾਕੀ ਤੇ ਠੀਕ ਆ।
ਨਹੀਂ
ਆ ਦੇਖੀ, ਆ ਦੇਖੀ ਜੂੜੀ ਦੇਖੀ ਵੱਡੇ ਬਲੌਗਰ ਦੀ, ਆ ਜੂੜੀ ਦੇਖੀ, ਆ ਦੇਖ, ਆ ਦੇਖ।
ਆਹੋ ਦੇਖ ਜੂੜੀ ਤੇ ਕਿਤੇ ਰਹਿ ਗਈ, ਆਪੇ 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 ਦਿੱਤਾ ਲੈ ਕੇ, ਆਪੇ ਲੈ ਕੇ ਦਿੱਤਾ ਤਾਂ ਆਪੇ ਹੁਣ ਫਿਰ ਨਸ਼ਰ ਕਰਦਾ ਸਾਰੇ ਇਹ।
ਆਈ ਜੂੜੀ ਆ ਜੂੜੀ, ਸਰਦਾਰਾਂ ਦੇ ਮੁੰਡੇ ਤੇ ਜੂੜੀਆਂ ਹੀ ਹੋਣੀਆਂ ਆ।
ਚੱਲ ਤੇਰਾ ਤੂੰ ਤੂੰ ਬੰਦਾ ਕੋਈ।
ਤੇ ਫਿਰ ਢੱਕ ਲਓ ਨਾ।
ਹੈਂ, ਉਹ ਤੇ ਮੈਂ ਉਦਾਂ ਹੁਣ ਬੈਠਾ ਸੀ ਘਰੇ, ਨਹੀਂ ਮੈਂ ਪਰਨਾ ਬੰਨ ਕੇ ਰੱਖਦਾ। ਤੂੰ ਬਣਾ ਦੇ ਮੇਰੀ, ਤੂੰ ਪਰੇ ਕਰ ਲੈ ਕੈਮਰਾ, ਮੈਂ ਤੈਨੂੰ ਦੱਸਤਾ ਹੀ।
ਕਿਉਂ ਕਰ ਲਾ?
ਉਹ ਬੀਬੀ ਨੇ ਕਹਿੰਦਾ ਪਰਲੇ ਕਰ ਲੈ ਪਰੇ, ਨਾ ਜਾਣ ਕੇ ਮੇਰੀ ਵੀਡੀਓ
ਚੱਲ ਕੋਈ ਗੱਲ ਨੀ, ਤਾਂ ਕੀ ਆ,
ਆ ਜਾ, ਆ ਜਾ,
ਬਣਾਉਣ ਦਿਆ ਆ।
ਕੋਈ ਗੱਲ ਨੀ, ਤਾਂ ਕੀ ਆ।
ਹੋਰ ਗੱਪੇ
ਆ ਜਾ, ਆ ਜਾ
ਜਾਓ ਖਾਓ ਜਾ ਕੇ।
ਤੇ ਤੈਨੂੰ ਵੀ ਰੇੜੀ ਪਾ ਦਵਾਂ ਇੱਕ।
ਵੀ, ਆ ਜਾ।
ਪਾ ਦੇ ਕਿਆ ਰੇੜੀ ਕੋ ਮੈਂ ਪਾਵਾਂ ਓਏ ਰਾਮ ਦੇ, ਮੈਂ ਤਖਤ ਤੇ ਬਹਿਣ ਵਾਲੀ, ਮੈਂ ਰੇੜੀ ਤੇ ਬਹਿਣ ਵਾਲੀ।
ਉਹ ਚੱਲ।
ਹਾਂ ਹਾਂ ਹੋਰ ਨੇ ਮੈਂ ਘਰ ਮੈਂ ਘਰ ਦੀ ਰਾਣੀ ਆ।
ਬੜੀ ਤਖਤ ਤੇ ਬਹਿਣ ਵਾਲੀ ਤੂੰ, ਬਹੁਤ ਤਖਤ। ਕੀ ਤਖਤ ਤਖਤ ਲਾਇਆ, ਤਖਤਾਂ ਤੇ ਬਿਠਾਵਾਂ ਤੈਨੂੰ? ਰਾਣੀ ਆ ਤੂੰ ਘਰ ਦੀ, ਤੈਨੂੰ ਨੌਕਰਾਣੀ ਸਮਝਦੇ, ਰਾਣੀ ਤੇ ਨਹੀਂ ਸਮਝਦੇ।
ਹਾਂ ਮੈਂ ਐ ਨੌਕਰ ਕਿਹੜਾ ਕਿਹੜਾ ਕਹਿੰਦਾ ਮੈਨੂੰ ਓਏ?
ਮੈਂ ਕਹਿੰਦਾ
ਤੇਰੀ ਕਿਹੜੀ ਗੱਲ ਹੈ, ਤੇਰੇ ਵਰਗੇ ਕਈ ਭੌਂਕਦੇ ਫਿਰਦੇ। ਹਾਂ ਭੌਂਕਦੇ ਹੋਰ ਕੀ ਆ,
ਭੌਂਕਦੇ ਮੇਰੇ ਵਰ ਮੇਰੇ ਵਰਗੇ ਨਹੀਂ ਭੌਂਕ ਸਕਦੇ, ਮੇਰੇ ਵਰਗੇ ਸਚਾਈ ਤੇ ਪਹਿਰਾ ਦਿੰਦੇ ਮੇਰੇ ਵਰਗੇ।
ਤੇਰੇ ਵਰਗੇ ਭੌਂਕਦੇ ਆ। ਸੱਚਾਈ ਤੇਰੇ ਚ ਕਾਹਦੀ ਆ ਓਏ?
ਮੇਰੇ ਵਿੱਚ ਸਾਰੀਆਂ ਕਿਸਮਾਂ ਚ ਸਚਾਈ ਆ।
ਕੋਈ ਸੱਚਾਈ ਨਹੀਂ ਤੇਰੇ ਹੈ, ਨਹੀਂ ਹੈ ਨਹੀਂ ਤੇਰੇ 'ਚ, ਕੋਈ ਸੱਚਾਈ ਨਹੀਂ ਤੇਰੇ ਵਿੱਚ, ਕੋਈ ਸੱਚਾਈ ਨਹੀਂ, ਸੱਚਾਈ ਕੋਈ ਹੈ ਹੀ ਨਹੀਂ ਤੇਰੇ ਕੋਲ।
ਮੈਂ ਅਸੂਲਾਂ ਤੇ ਖੜਨ ਵਾਲਾ ਬੰਦਾ ਆ। ਮੈਂ ਮੰਤਰ ਮਾਰ ਕੇ ਬੁੱਢੀਆਂ ਭਸਮ ਕਰ ਦਿੰਦਾ। ਮੰਤਰ ਮੇਰੇ ਚ ਇਹੋ ਜਿਹਾ, ਮੈਂ ਬੁੱਢੀ ਭਸਮ। ਮੇਰੇ ਕੋਲ ਸਚਾਈ ਆ, ਮੇਰੇ ਕੋਲ ਪਿੰਡ ਖੜਦਾ ਆਣ ਕੇ ਵੀ ਤੇਰੇ ਚ ਸਚਾਈ ਆ।
ਮੈਂ ਕਹਿੰਦੀ ਪਿੰਡ ਦੇਖ ਕੇ ਉਹ ਤੇ ਤੇਰੀ ਤੇਰੀ ਵੱਲ ਪਿੰਡ ਦੇਖ ਕੇ ਪਿੱਛੇ ਹੋ ਜਾਂਦਾ, ਬੜਾ ਹੋ ਜਾਂਦਾ ਵੀ ਇਹ।
ਤੂੰ ਅਸੂਲ ਹਾਂ ਲੈ ਬਈ ਬੀਬੀ ਹੈਂ। ਅੱਛਾ ਅੱਛਾ, ਸਾਡੇ ਵੱਲ ਦੇਖ ਕੇ ਪਿੰਡ ਪਿੱਛੇ ਹੋ ਜਾਂਦਾ ਆ।
ਹਾਂ,
ਪਿੰਡ ਵੇਲਾ ਏਡਾ ਹੀ ਉਹ, ਸਾਰੇ ਮੈਨੂੰ ਸਲਾਮਾਂ ਕਰਦੇ ਵੀ ਅਮਰਤ ਤੇਰੇ ਵਰਗਾ ਸੁਭਾਅ ਨਹੀਂ ਕਿਸੇ ਦਾ ਹੈਗਾ।
ਅਸੀਂ ਸੁਣਿਆ ਨਹੀਂ ਅਜੇ ਸਲਾਮ ਕੋਈ, ਸੁਣੀ ਨਹੀਂ ਸਲਾਮ ਤੇਰੀ ਕੋਈ।
ਹੈਂ? ਤੂੰ ਨਹੀਂ ਸੁਣੀ?
ਨਹੀਂ।
ਤੈਨੂੰ ਪੈ ਜਾਏਗੀ, ਤੇਰੇ ਕੰਨੀ ਪੈ ਜਾਏਗੀ ਜਲਦੀ ਤੇਰੇ ਪੈ ਜਾਏਗੀ।
ਹਾਂ, ਉਹ ਜਾ ਗੋ ਜਾ ਗੋਲ ਗੱਫੇ ਖਾ, ਗੋਲ ਗੱਫੇ ਖਾ ਜਾ ਕੇ।
ਨਹੀਂ ਜਾਂਦਾ ਜੱਟ, ਕੀ ਕਰ ਲੇਗੀ ਤੂੰ?
ਕਰਨਾ ਮੈਂ ਕਿਹਾ ਖੂੰਡੀ ਕਿੱਦਾਂ ਦੀ ਹੈ,
ਡਰਾ ਲੇਂਗੀ ਮੈਨੂੰ?
ਉਹ ਦੇਖ ਲੈ
ਦਾਦੀ ਵੱਜਣੀ ਚਾਹੀਦੀ ਆ।
ਆਓ ਦੇ ਇੱਧਰ ਕੈਨੇਡਾ ਵਾਲੇ ਮਿੰਟ 'ਚ ਤਿਆਰ ਕਰ, ਤੂੰ ਇੱਧਰ ਨੂੰ, ਤੂੰ ਇੱਧਰ ਨੂੰ। ਇੱਕ ਤੇ ਇਹਨਾਂ ਦਾ ਨਹੀਂ ਬੀਬੀ ਪਤਾ ਲੱਗਦਾ, ਇਹਨਾਂ
ਦੇ
ਦਾਦੀ, ਤੁਹਾਡੀ ਕੁੜੀ ਕੋਲ ਚੱਲੇ ਆ।
ਨੇ ਕੱਲ ਚੱਲ ਜਾਣਾ ਤਾਂ ਵੀ ਨਹੀਂ ਬਹਿਣ ਦੇ।
ਹੈ।
ਤੁਹਾਡੀ ਕੁੜੀ ਕੋਲ ਚੱਲੇ ਆ।
ਆਓ ਮੈਂ ਭੂਆ ਕੋ
ਅੱਛਾ, ਜਾ
ਭੂਆ ਕੋਲ।
ਨਹੀਂ, ਆਓ ਜਾ ਕੇ ਆਓ ਬੀਬੀ, ਕੋਈ ਗੱਲ ਨਹੀਂ। ਉਹ ਕਿੱਦਾਂ
ਜਾ, ਹੋ ਗਈ ਤਿਆਰ?
ਹੋਗੀ ਮੈਂ।
ਤੂੰ ਨਹੀਂ ਆਇਆ? ਦੇਖ ਲੈ ਜਦੋਂ ਦਾ ਆਇਆ ਪੁੱਤ ਬਦਲ ਗਿਆ ਤੂੰ, ਬਦਲ ਗਿਆ ਤੂੰ, ਬਦਲ ਗਿਆ। ਕਿਉਂ ਅਮਰਤ? ਸਾਲਿਆ ਅਨੰਦਪੁਰ ਸਾਹਿਬ ਵੀ ਗਿਆ ਹਟਣਾ ਠੀਕ ਤੇ ਤੁਸੀਂ ਆਪੇ ਕਰ ਲੈਣਾ ਸੀਗਾ। ਸਾਲਾ ਮੇਰੇ ਦਿਮਾਗ 'ਚ ਵੀ ਨਹੀਂ ਆ, ਉੱਥੇ ਜਾ ਕੇ ਸਾਬੀ ਕਹਿੰਦਾ ਉਹਨੂੰ ਕਿਹਾ ਹੀ ਨਹੀਂ। ਮੈਂ ਕਿਹਾ ਭੈਣ ਦਾ ਯਾਰ ਸਾਡੇ ਕੋਲ ਹੁੰਦਾ ਹੀ ਨਹੀਂ ਹੁੰਦਾ।
ਟਾਈਮ ਦਾ ਜਾ।
ਮੈਂ ਕਿਹਾ ਬਾਊ ਬੜੀ ਨਹੀਂ, ਕਿੰਨੀ ਦੇਰ ਤੱਕ ਅਜੇ ਛੁੱਟੀ ਹੈਗੀ ਆ? ਹੈਗੀ ਆ, ਚੱਲ ਵਿਸਾਖੀ ਤੇ ਜਾਵਾਂਗੇ ਪੱਕਾ। ਤੇਰੀ ਭੈਣ ਨੂੰ ਤਾਂ ਬੜਾ ਹਰਾਮ ਦਾ ਹੋ ਗਿਆ ਤੂੰ। ਚੱਲ ਠੀਕ, ਫੇਰ ਤਾਂ ਕਾਇਮ ਆ, ਚੱਲ ਪਾਂਗੇ। ਜਦੋਂ ਤੂੰ ਕਹਿ ਤਾ ਨਾ ਦੋਨਾਂ ਦਿਨਾਂ ਨੂੰ ਨਿਕਲ ਜਾਣਾ। ਆ ਜਾਓ ਚਾਹ ਪਾਣੀ। ਹਾਂ, ਕੀ ਪ੍ਰੋਬਲਮ ਆ?
ਕੌਣ ਸੀ?
ਠੀਕ ਆ, ਕੋਈ ਤੈਨੂੰ ਮੈਂ ਜ਼ਰੂਰੀ ਦੱਸਣਾ ਤੇ ਤੈਨੂੰ ਦੱਸਾਂ ਤੇ ਫੇਰ ਹੀ ਪਤਾ ਲੱਗੂ ਸਾਰਾ ਕੁਝ।
ਨਹੀਂ ਤਾਂ ਨਹੀਂ ਤਾਂ ਵੀ ਕੌਣ ਸੀ?
ਤੂੰ ਹੈ ਕੀ ਚੀਜ਼ ਆ ਤੈਨੂੰ ਦੱਸਾਂ ਵੀ ਕੌਣ ਆ ਤੂੰ?
ਨਹੀਂ ਤਾਂ ਵੀ ਕੌਣ ਸੀਗਾ?
ਬਾਊ ਸੀਗਾ।
ਅੱਛਾ ਅੱਛਾ, ਕਿੱਥੇ ਜਾਣੇ?
ਗੱਲਾਂ ਜਾਵਾਂਗੇ ਕਿਤੇ, ਤੈਨੂੰ ਮੈਂ ਦੱਸਣਾ ਜ਼ਰੂਰੀ ਨਹੀਂ ਸਮਝਦਾ ਹਰ ਇੱਕ ਗੱਲ, ਠੀਕ ਹੈ ਨਾ?
ਜਾਓ। ਮੈਂ ਵੀ ਨਹੀਂ ਸਮਝਦੀ, ਤੂੰ ਨਹੀਂ ਸਮਝਦਾ, ਮੈਂ ਵੀ ਨਹੀਂ ਸਮਝਦੀ।
ਤੈਨੂੰ ਸਮਝਣਾ ਪੈਣਾ।
ਨਹੀਂ, ਮੈਂ ਨਹੀਂ ਸਮਝਦੀ।
ਤੈਨੂੰ ਸਮ- ਮੇਰੇ ਤੋਂ ਬਿਨਾਂ ਤੂੰ ਕਿੱਥੇ ਜਾ ਸਕਦੀ ਆ?
ਮੈਂ ਕਿਹਾ ਤੂੰ ਕਿੱਥੇ ਜਾ ਸਕਦਾ, ਤੂੰ ਮੇਰੇ ਤੋਂ ਬਗੈਰ ਕੀ ਕਰ ਸਕਦਾ?
ਮੈਂ ਤੇਰੇ ਤੋਂ ਬਗੈਰ ਰਾਜਾ ਹੀ ਆ।
ਕਿ ਤੂੰ ਮੇਰੇ ਹੱਥਾਂ ਤੇ ਹੁਣ ਏਦਾਂ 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 ਏਦਾਂ, ਹਾਂ ਏਦਾਂ ਹੀ ਆ।
ਕਿੱਦਾਂ ਹੱਥ ਚ ਆ? ਕਿਉਂ ਹੱਥ ਚ ਆ ਤੇਰੇ? ਮੈਂ ਕੋਈ ਗੁਲਾਮ ਆ ਤੇਰਾ?
ਹਾਂ, ਗੁਲਾਮ ਗੁਲਾਮ।
ਐ ਐ ਐ ਐ ਦੀ ਲੱਗਦੀ ਕੰਨ ਕੱਢੇ ਕੜਾਈ ਵੇਖਣ।
ਹੈਂ, ਚੱਜ ਨਾਲ ਬੋਲ ਲਾ, ਦਿਮਾਗ ਤੇਰਾ ਜਿਹੜਾ ਵਿਗੜਦਾ ਵਿਗੜਦਾ ਜਾਂਦਾ। ਚੱਜ ਨਾਲ ਬੋਲ ਲਾ, ਚੱਜ ਨਾਲ।
ਚੱਲ ਲਵ you ਕਹਿ ਦੇ।
ਹਾਂ, ਕੀ ਤੈਨੂੰ ਲਫ਼ਜ਼ ਕਹਾ ਓਏ? ਪੁੱਠਾ ਬੋਲਦਾ ਤੂੰ। ਲਵ ਜੂ ਇਹਨੂੰ ਕਹਿ ਦੇ।
ਚੱਲ ਇੱਕ ਵਾਰੀ ਕਹਿ ਦੇ
ਕਿਉਂ, ਮੇਰੇ ਕੋਲ ਸਸਤਾ ਹੈ ਲਵ ਜੂ?
ਲਵ you. ਮੇਰੀ ਬੀਬੀ ਦਾ ਮੇਰੇ ਲਈ ਤੇ ਸਸਤਾ ਹੀ ਆ।
ਚੱਜ ਨਾਲ ਬੋਲ, ਚੱਜ ਨਾਲ।
ਆ ਗਏ ਭਾਜੀ, ਆ ਗਏ। ਚੱਲ ਗੋਲ ਗੱਪੇ ਖਾਵਾਂ ਮੈਂ ਅੱਜ ਖਾਣਾ ਇੱਕ ਅੱਧਾ ਖਾ ਲਾ।
ਜਾਓ, ਖਾਓ ਖਾਓ ਖਾਓ। ਨਹੀਂ, ਬਿਲਕੁਲ ਨਹੀਂ ਖਾਣਾ।
ਚੱਲ ਆ ਗਿਆ ਫਿਰ ਮੈਂ। ਵੇਲਾ ਆਪਣੇ ਲਈ ਪੰਜ ਸੌ ਛੇ ਸੌ ਡਾਲਰ ਦੀਆਂ, ਕਹਿੰਦਾ ਸੱਤ ਸੌ ਡਾਲਰ ਦੀਆਂ ਐਨਕਾਂ ਲਿਆਂਦੀਆਂ ਮੈਂ, ਤੇ ਮੇਰੇ ਲਈ ਨਹੀਂ ਲਿਆ ਸਕਿਆ ਵੇਖ ਲਾ।
ਕਹਾਂ
ਤੇ ਮੈਂ ਦੋ ਸੌ ਵਾਲੀਆਂ ਲਾ ਕੇ ਕਦੀ ਅਨੰਦਪੁਰ ਸਾਹਿਬ ਚਲ ਗਿਆ
ਤਾਂ ਕਿ ਕਿੱਥੋਂ ਕਿਹਦੇ ਲਈ ਲਿਆਂਦੀਆਂ?
ਆਪਣੇ ਲਈ। ਆਓ ਜਿਹੜੇ ਚਿੱਬੜ ਜੇ ਨੇ, ਆਹ ਜਿਹੜਾ ਲੱਗਾ ਪਰਨਾ ਬੰਨਣ
ਅੱਛਾ ਅੱਛਾ, ਤੂੰ ਤੂੰ ਲੈ ਲੈ ਉਹਦੀਆਂ ਤਾਂ ਤੂੰ ਉਹ ਉਹ ਹੋਰ ਲੈ ਲੇਗਾ।
ਹੈਂ, ਲੈ ਲਾ, ਲੈ ਲੇਗਾ। ਉਹਨੇ ਠੁੱਡ ਫੇਰ ਦੇਣਾ ਮੈਨੂੰ।
ਨਹੀਂ ਫੇਰਦਾ।
ਮੈਂ ਦੋ ਸੌ ਰੁਪਏ ਵਾਲੀਆਂ ਲਾ ਕੇ ਜਾਣਾ ਆ।
ਨਹੀਂ ਲੈ ਲਈਦਾ।
ਬੀਬੀ, ਆਪਾਂ ਵੀ ਲਵਾਂਗੇ, ਸੁੱਟ ਹੱਥ।
ਉਹ ਲਵਾਂਗੇ, ਕੋਈ ਗੱਲ ਨਹੀਂ।
ਆਪਾਂ ਵੀ ਲਵਾਂਗੇ। ਦੋਨਾਂ ਜਾਣਿਆਂ ਨੇ ਐਨਕਾਂ ਲੈਣੀਆਂ, ਦੋ ਸੌ ਤਿੰਨ ਸੌ ਡਾਲਰ ਦੀਆਂ ਤੂੰ ਦੇ ਲੈਣੀਆਂ, ਦੋ ਸੌ ਦੀਆਂ ਮੈਂ, ਠੀਕ ਆ?
ਚੱਲ ਕੋਈ ਗੱਲ ਨਹੀਂ।
ਫਿਰ ਮੇਰੇ ਨਾਲ ਲਾਏ ਕਰੇਂਗੀ ਨਾ ਐਨਕ?
ਠੀਕ ਆ।
ਦੋਨਾਂ ਨੇ ਇੱਕੋ ਜਿਹੀਆਂ ਲਾਉਣੀਆਂ ਕਰਨੀ, ਠੀਕ ਆ?
ਆਹਾ।
ਓਕੇ, ਪੱਕਾ? Love you.
ਲਓ ਜੀ।
ਲਓ ਜੀ, ਹੁਣ ਅਸੀਂ ਮੋਟਰ ਤੇ ਚੱਲੇ ਆ ਤੇ ਮੋਟਰ ਤੇ ਕੋਈ ਨਜ਼ਾਰਾ ਦੇਖ ਕੇ ਹੀ ਸ਼ਾਮਾਂ ਪੈ ਗਈਆਂ। ਇੱਕ ਤਾਂ ਅਸੀਂ ਸਵੇਰੇ ਜਿਮ ਜਾਈਦਾ ਆ ਤੇ ਐ ਲਈ ਅਸੀਂ ਜਾਣਾ ਦੌੜ ਲਾਉਣ।
ਪਾਣੀ ਬੂਟਿਆਂ ਨੂੰ ਪਾ ਦੇ।
ਆ ਗਏ ਆ ਮੋਟਰ ਤੇ ਬੀਬੀ ਨਾਲ ਗੱਲਾਂ ਬਾਤਾਂ ਕਰਕੇ, ਤੇ ਚਾਚੇ ਹੁਣ ਜਾ ਰਹੇ ਆ ਪੱਠੇ ਲੈ ਕੇ। ਤੇ ਸ਼ਾਮ ਨੂੰ, ਦਿਨੇ ਤਾਂ ਹੁਣ ਗਰਮੀ ਬਹੁਤ ਹੋਣ ਲੱਗ ਪਈ ਆ, ਪਰ ਸ਼ਾਮ ਨੂੰ ਨਜ਼ਾਰਾ ਆਉਂਦਾ ਹੈ। ਸ਼ਾਮ ਨੂੰ ਇਦਾਂ ਨਜ਼ਾਰਾ ਆਉਂਦਾ ਹੈ ਕਿ ਇੱਕ ਤਾਂ ਗਰਮੈਸ਼ ਘਟ ਜਾਂਦੀ ਹੈ, ਦੂਜੀਆਂ ਕਣਕਾਂ ਹਰੀਆਂ ਪੂਰੇ ਸਿੱਟੇ ਦੇ ਉੱਤੇ ਆ, ਤੇ ਐਲੇ ਥੋੜਾ ਜਿਹਾ ਠੰਡਾ ਮੌਸਮ ਹੋ ਜਾਂਦਾ ਤੇ ਤੁਰਨ ਫਿਰਨ ਦਾ ਵੀ ਨਜ਼ਾਰਾ ਆਉਂਦਾ ਆ। ਸੋ ਹੁਣ ਦਾ ਮੈਂ ਤੁਹਾਨੂੰ ਵਿਊ ਵਿਖਾਉਣਾ ਹੈ ਮੋਟਰ ਦਾ, ਆਨੰਦ ਆ ਯਾਰ। ਪਿੰਡਾਂ ਦੀ ਜ਼ਿੰਦਗੀ ਹੈ ਨਾ ਜਿਹੜੀ, ਇਹ ਪਿੰਡਾਂ ਵਾਲੇ ਸਮਝ ਸਕਦੇ ਕਿ ਪਿੰਡਾਂ ਵਾਲੀ ਜ਼ਿੰਦਗੀ ਦਾ ਅਸਲ ਸਕੂਨ ਕੀ ਆ। ਅਸਲ ਸਕੂਨ ਜਿਹੜੀ ਪਿੰਡਾਂ ਵਾਲੀ ਜ਼ਿੰਦਗੀ ਦਾ ਇਹੀ ਆ ਵੀ ਜਿਹੜੇ ਸਵੇਰੇ ਸ਼ਾਮ ਮੋਟਰ ਤੇ ਆਉਣਾ ਨਾ, ਇਹ ਤੋਂ ਵੱਡਾ ਆਨੰਦ ਮੈਨੂੰ ਨਹੀਂ ਲੱਗਦਾ ਜ਼ਿੰਦਗੀ ਦੇ ਕਿਸੇ ਹੋਟਲ, ਕਿਸੇ ਰੈਸਟੋਰੈਂਟ, ਕਿਸੇ ਟੌਪ ਸਟਾਰ ਹੋਟਲਾਂ ਦੇ ਵਿੱਚ ਆ। ਮੈਂ ਤੁਹਾਨੂੰ ਦਿਖਾਉਣਾ ਔਰ ਆ ਜਿਹਾ। ਲਓ ਜੀ, ਚੈੱਕ ਕਰੋ ਤੁਸੀਂ, ਆ ਕਣਕਾਂ ਹਰੀਆਂ ਆ ਪੂਰੇ ਸਿੱਟੇ ਦੇ ਉੱਤੇ, ਇੱਧਰ ਬਰਸੀਨ ਆ। ਸੋ ਦੇਖੋ ਜੀ, ਕਿਆ ਬਾਤ ਆ, ਚਾਰੇ ਪਾਸੇ ਕਣਕਾਂ ਕਣਕਾਂ ਲੱਭਦੀਆਂ ਆ। ਤੇ ਉਧਰ ਮੇਨ ਰੋਡ ਆ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ। ਸੋ ਐਦਾਂ ਸ਼ਾਮ ਦਾ ਵਿਊ ਇਦਾਂ ਦਾ ਆ ਜੀ ਮੋਟਰ ਦਾ, ਤੇ ਸ਼ਾਮ ਨੂੰ ਗੇੜਾ ਮਾਰਨ ਨੂੰ ਦਿਲ ਮੱਲੋ ਮੱਲੀ ਕਰਨ ਲੱਗ ਪੈਂਦਾ। ਤੇ ਬੀਬੀ ਨਾਲ ਗੱਲਾਂ ਬਾਤਾਂ ਕਰ ਰਹੇ, ਇੱਥੇ ਐਕਸਰਸਾਈਜ਼ ਦੀ ਥੋੜਾ ਚਿਰ ਕਰਾਂਗੇ, ਸਵੇਰੇ ਜਿੰਮ ਵੀ ਚੱਲ ਜੀਦਾ ਉਦਾਂ। ਜਸਮਨ ਨੂੰ ਲੈ ਕੇ ਤੇ ਵਲੌਗ the and ਆਪਾਂ ਜਸਮਨ ਦੇ ਨਾਲ ਕਰਾਂਗੇ। ਜਸਮਨ ਨੂੰ ਲੈ ਕੇ ਆਉਣਾ ਅੱਜ ਤੇ ਉਹਦੇ ਨਾਲ ਫਿਰ ਵਲੌਗ ਦੀ ਐਂਡਿੰਗ ਕਰਾਂਗੇ ਆਪਾਂ ਰਾਤ ਨੂੰ, ਜਦੋਂ ਬੀਬੀ ਨੂੰ ਆ ਕੇ ਜੱਫੀ ਪਾਊਗਾ। ਸੋ ਓਨਾ ਚਿਰ ਤੁਸੀਂ ਵੇਖੋ ਨਜ਼ਾਰਾ ਖੇਤਾਂ ਦਾ। ਸੋ ਜਿਹਦਾ ਜਿਹਦਾ ਜਿੱਥੇ ਜਿੱਥੇ ਪਿੰਡ ਆ, ਜਰੂਰ ਮੈਸੇਜ ਕਰਿਓ ਵੀ ਕਿਹੜੇ ਕਿਹੜੇ ਪਿੰਡਾਂ ਤੋਂ ਆਪਾਂ ਨੂੰ ਮੈਸੇਜ ਕਰਦੇ, ਕਿਹੜੇ ਪਿੰਡਾਂ ਵਾਲੇ ਆ, ਕਿਹੜੇ ਸ਼ਹਿਰਾਂ ਵਾਲੇ ਆ, ਦੱਸਿਓ। ਜਿਹਦੇ ਦੇਖਦੇ ਆ ਕਿ ਪਿੰਡਾਂ ਵਾਲਿਆਂ ਦੇ ਮੈਸੇਜ ਵਲੌਗ ਤੇ ਜ਼ਿਆਦਾ ਆਉਂਦੇ ਆ ਜਾਂ ਸ਼ਹਿਰਾਂ ਵਾਲਿਆਂ ਦੇ ਆਉਂਦੇ ਆ। ਸੋ ਜਿਹੜੇ ਮੇਰੇ ਵੀਰ ਪਿੰਡਾਂ 'ਚ ਰਹਿੰਦੇ ਆ, ਤੇ ਬਾਕੀ ਮੈਨੂੰ ਇਹ ਵੀ ਦੱਸਿਓ ਕਿ ਕਿਹੜਾ ਕਿਹੜਾ ਵੀਰ ਅਨੰਦਪੁਰ ਸਾਹਿਬ ਗਿਆ ਸੀਗਾ। ਸਾਡਾ ਤਾਂ ਦਿਲ ਨਹੀਂ ਲੱਗਦਾ ਪਿਆ ਆ ਕੇ, ਆਪਾਂ ਤਾਂ ਉੱਦਾਂ ਦੋ ਦਿਨ ਰਹਿ ਗਏ, ਪਰ ਦਿਲ ਨਹੀਂ ਲੱਗਦਾ ਅਨੰਦਪੁਰ ਸਾਹਿਬ ਤੋਂ ਆ ਕੇ। ਤੇ ਦੱਸਿਓ ਜਰੂਰ ਵੀ ਕਿਹਦਾ ਕਿਹਦਾ ਆ ਕੇ ਘਰੇ ਦਿਲ ਨਹੀਂ ਲੱਗਿਆ। ਲਓ ਜੀ, ਜਸਮਨ ਜੀ ਹੁਣੀ ਕਮ ਬੈਕ ਇਨ ਹੋਮ ਹੈ। ਜਸਮਨ, ਸਤਿ ਸ੍ਰੀ ਅਕਾਲ ਬੁਲਾ ਦਿਓ ਪਹਿਲਾਂ।
ਪਾਪਾ, ਸਤਿ ਸ਼੍ਰੀ ਅਕਾਲ।
ਕਹਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਕੀ ਹਾਲ ਚਾਲ ਹੈ?
ਕੀ ਹਾਲ ਚਾਲ ਨੇ? ਠੀਕ ਠਾਕ ਹੋ ਆਡੀਅੰਸ?
ਠੀਕ ਠਾਕ ਓਡੀਅਸ।
ਕਹਿ ਜੱਟ ਆ ਗਏ ਆ ਪਿੰਡ।
ਕਿ ਜੱਟ ਆ ਗਏ ਪਿੰਡ।
ਇੱਧਰ ਦੇਖ ਪਹਿਲਾਂ, ਗੱਲ ਸੁਣਾ ਕੋਈ, ਕੀ ਗੱਲ ਆ?
ਕੀ ਗੱਲ ਹੈ?
ਤੂੰ ਸੁਣਾ ਕੋਈ ਗੱਲ।
ਤੂੰ ਤੁਸੀਂ
ਹਾਂਜੀ, ਤੁਸੀਂ ਤੁਸੀਂ ਸੁਣਾਓ ਗੱਲ ਕੋਈ। ਹੈ ਘਰੇ ਜਾ ਕੇ ਕੀ ਕਰਨਾ?
ਖੇਡਣਾ।
ਕਿਹਦੇ ਨਾਲ?
ਡੈਡੀ ਨਾਲ।
ਹੋਰ ਕਿਹਦੇ ਨਾਲ?
ਪਾਪਾ ਨਾਲ ਤੇ ਦਾਦੀ ਨਾਲ ਤੇ ਬੀਬੀ ਨਾਲ ਤੇ ਤੇ ਚਾਚੀ ਨਾਲ ਤੇ
ਆਏ ਵੀ ਡੈਡੀ ਤੇ ਘਰ ਹੈ ਨਹੀਂ,
ਮੰਮਾ ਡੈਡੀ ਘਰ ਹੈਗੇ ਆ?
ਹੈਗੇ ਨੇ।
ਹੈਗੇ ਨੇ।
ਘਰੇ ਹੀ ਆ।
ਅੱਛਾ,
ਕੀ ਖੇਡਣਾ ਤੂੰ ਜਾ ਕੇ?
ਕਿ- ਉਹ ਕਿੱਥੇ?
ਖੇਡਣਾ ਕੀ ਹੈ ਪਿੰਡ ਜਾ ਕੇ?
ਜਸਮਨ, ਕੱਲ ਕੀ ਹੈ ਜਸਮਨ ਦਾ ਸਕੂਲ?
ਕੱਲ ਸਕੂਲੇ ਕੀ ਹੈ ਜਸਮਨ ਦੇ?
ਮੀਟਿੰਗ।
ਕਿੰਨੇ ਕਿੰਨੇ ਜਾਣਾ?
ਕੌਣ ਸੀ ਮੀਟਿੰਗ?
ਜਸਮਨ।
ਹੋਰ ਕਿੰਨੇ ਜਾਣਾ?
ਮੰਮਾ ਨੇ।
ਤੇ ਪਾਪਾ ਨੇ ਨਹੀਂ ਜਾਣਾ? ਤੇ ਬੈਠੋ।
ਔਰ ਪਾਪਾ ਨੇ ਨਹੀਂ।
ਉਹ ਤਾਂ ਪਾਪਾ ਵੀ ਜਾਣਗੇ, ਕੀ ਗੱਲ?
ਓਕੇ।
ਪਾਪਾ ਨੇ ਕਿਉਂ ਨਹੀਂ ਜਾਣਾ, ਦੱਸੋ?
ਚੱਲ ਦੱਸ ਦੇ, ਪਾਪਾ ਨੇ ਕਿਉਂ ਨਹੀਂ ਜਾਣਾ?
ਅੱਛਾ, ਜਾਣਾ ਹੈ।
ਐ ਨਹੀਂ ਮੇਰੀ ਬੁੱਗੀ, ਮੇਰੀ ਬੁੱਗੜੀ ਜਿਹੀ।
ਆ ਟ੍ਰੇਨ ਕਿਉਂ, ਓਏ
ਮੈਂ ਕਿਹੜੀਆਂ ਤੇਰਾ ਫਰੈਂਡਾਂ ਨੂੰ ਬੁਲਾਉਣ ਲੱਗਾ ਆ? ਮੈਂ ਤੇਰੀਆਂ ਫਰੈਂਡਾਂ ਨੂੰ ਬੁਲਾਉਣ ਲੱਗਾ
ਟ੍ਰੇਨ ਕਿਉਂ ਨਹੀਂ ਆਈ?
ਹੈਂ?
ਟ੍ਰੇਨ ਕਿਉਂ ਨਹੀਂ ਆਈ?
ਮੈਂ ਲਵਿਕਾ ਨੂੰ ਕੁੱਟਣਾ ਜਾ ਕੇ ਉੱਥੇ, ਲਵਿਕਾ ਨੂੰ ਕੁੱਟਣਾ, ਤੇਰੀ ਫਰੈਂਡ ਨੂੰ।
ਟ੍ਰੇਨ ਦਾ ਮੁੱਕ ਗਿਆ। ਫਿਊਲ ਮੁੱਕ ਗਿਆ ਟ੍ਰੇਨ ਦਾ।
ਹਾਂ, ਪਾਪਾ ਨਹੀਂ ਆਣੇ ਚਾਹੀਦੇ।
ਕੀ?
ਟ੍ਰੇਨ ਹਾਂ ਨਹੀਂ ਆਣੇ।
ਹਾਂ,
ਆ ਜਾਣੀ ਹੈ।
ਟ੍ਰੇਨ ਉਹ ਤੂੰ ਬਸ ਆ ਜਾਣਾ, ਇੱਧਰੋਂ ਆ ਜਾਣੀ ਟ੍ਰੇਨ, ਇੱਧਰੋਂ ਆਊਗੀ
ਕਿੱਧਰੋਂ? ਲੈਫਟ ਵੱਲ ਕਿ ਰਾਈਟ ਵੱਲ?
ਰਾਈਟ ਵੱਲ।
ਰਾਈਟ ਵੱਲ।
ਹਾਂਜੀ,
ਓਕੇ
ਲੈਫਟ ਵੱਲੋਂ ਵੀ ਆ ਸਕਦੀ ਆ, ਜ਼ਰੂਰੀ ਰਾਈਟ ਵੱਲੋਂ ਨਹੀਂ ਆਉਣੀ, ਲੈਫਟ ਵੱਲੋਂ ਵੀ ਆ ਸਕਦੀ ਆ। ਆ ਤੁਸੀਂ ਸ਼ੀਸ਼ਾ ਤੋੜ ਦੋ ਲਮਕ ਲਮਕ ਕੇ, ਹੈਂ, ਤੇ ਕੋਈ ਗੱਲ ਨਹੀਂ, ਖੁੱਲੀ ਹਵਾ ਕਰੇਗੀ ਵਿੱਚ, ਹੈਂ।
ਓਕੇ
ਠੀਕ ਆ।
ਓਕੇ।
ਮਾਮੇ ਦੀ ਕਾਰ 'ਚ ਵੀ ਇਦਾਂ ਕਦੀ ਕੀਤਾ ਜਿੱਦਾਂ ਪਾਪਾ ਦੀ 'ਚ ਕਰਦਾ ਆ? ਹੈਂ ਓਏ ਜਲਿੰਗੜ, ਇੱਥੇ ਬਹਿ ਜਾ, ਇੱਥੇ ਬਹਿ ਜਾ, ਨਹੀਂ ਛਿੱਤਰ ਪੈਣਗੇ।
ਯੈਸ ਬੋਲ ਬੋਲ। ਯੈਸ ਯੈਸ। ਸਟਾਰ ਆ ਹੈਂਡੀ ਤੇ ਕੀ ਹੋਇਆ? Star ਆ ਦਿਖਾਓ, ਸਟਾਰ ਦਿਖਾਓ।
Love you. ਆ ਕਿੰਨੇ ਪਾਇਆ ਇਹ? ਕਿੰਨੇ ਲਿਖਿਆ ਸਟਾਰ ਜਸਮਨ?
ਮੈਡਮ ਨੇ।
ਕਿਹੜੀ ਮੈਡਮ ਨੇ?
ਮੈਮ ਨੇ ਕੀ ਕਿਹਾ?
ਸੋਨਾ ਮੈਮ ਨੇ।
ਕੀ ਕਹਿੰਦੇ
ਇੱਧਰ ਮੂੰਹ, ਇੱਧਰ ਮੂੰਹ ਕਰੋ। ਕੀ ਕਹਿੰਦੇ ਸੀਗੇ?
ਇਧਰ ਬੋਲੋ, ਬੋਲੋ, ਇਧਰ ਆਓ, ਸਟਾਰ ਨਹੀਂ ਹੈ।
ਸੋਨਾ ਮੈਮ? ਕੀ ਕੀ ਕਹਿੰਦੇ? ਭੋਲੂ ਇੱਧਰ ਆ, ਸਟਾਰ ਬਣਾਈਏ।
ਹਾਂ।
ਕਿੱਦਾਂ ਕਹਿੰਦੇ
ਮੈਮ।
ਇਹ?
ਕੀ ਕਹਿੰਦੇ?
ਕੀ ਕਹਿੰਦੇ?
ਦੁਬਾਰਾ ਬੋਲੋ।
ਬੋਲੂ, ਇੱਧਰ ਆ ਜਾ।
ਭੋਲੂ ਇੱਧਰ ਆ ਜਾਓ, ਕੀ ਬਣਾਈਏ?
ਅੱਗੇ
ਸਟਾਰ।
ਦੁਬਾਰਾ ਬੋਲ ਕੇ ਦੱਸੋ ਪੂਰੀ ਚੰਗੀ ਤਰ੍ਹਾਂ।
ਭੋਲੂ ਆ ਜਾਓ, ਸਟਾਰ ਬਣਾਈਏ।
ਤੁਸੀਂ ਭੋਲੂ ਹੋ? ਤੁਸੀਂ
ਹਾਂਜੀ।
ਇਹ ਜਸਮਨ ਸਾਡਾ ਭੋਲੂ ਆ, ਭੋਲੂ ਮੇਰਾ ਬੁੱਗੂ ਹਨਾ ਜਸਮਨ?
ਸ਼ਰਾਰਤਾਂ ਨਹੀਂ ਕਰਦੇ?
ਓਏ
ਹੇ,
ਉਂਗਲ ਥੱਲੇ ਕਰ, ਕਿਆ ਜਾ ਕਿਆ ਉਂਗਲ ਥੱਲੇ ਕਰੋ ਪਾਪਾ।
ਉਂਗਲ ਥੱਲੇ ਕਰੋ ਪਾਪਾ।
ਨਹੀਂ ਕਰਦਾ।
ਨਹੀਂ ਆਦਾ।
ਤੂੰ ਕੀ ਕਰ ਲੇਗਾ?
ਕੁਛ ਨਹੀਂ।
ਕੁਛ ਨਹੀਂ। ਤੂੰ ਕਿਉਂ ਨਹੀਂ ਕੁਛ ਕਰ ਸਕਦਾ? ਤੂੰ ਬੜਾ ਕੁਛ ਕਰ ਸਕਦਾ ਓਏ, ਤੂੰ ਬੜਾ ਕੁਛ ਕਰ ਸਕਦਾ, ਬੜਾ ਕੁਛ।
ਪਾਪਾ, ਮੈਂ ਪਟਕਾ ਬੰਨਿਆ।
ਅੱਛਾ, ਮੈਂ ਤਾਂ ਦੇਖਿਆ ਨਹੀਂ, ਮੈਂ ਟੋਪੀ ਲਾਈ ਆ ਖਰੇ। ਉਹ ਨੀਲੇ ਰੰਗ ਦਾ ਪਟਕਾ, ਕਿਹੜੇ ਕਲਰ ਦਾ ਪਟਕਾ ਬੰਨਿਆ ਜਸਮਨ? ਜਸਨ, ਬੀਬੀ ਗੰਦੀ ਕਿ ਸੋਹਣੀ?
ਸੋਹਣੀ।
ਡੈਡੀ ਗੰਦੇ ਕਿ ਸੋਹਣੇ?
ਸੋਹਣੇ ਆ।
ਗੰਦੇ ਆ ਯਾਰ।
ਉਹ ਨਹੀਂ।
ਓ ਯਾਰ, ਗੰਦੇ ਆ ਯਾਰ।
ਨਹੀਂ।
ਤੇ ਦਾਦੀ?
ਦਾਦੀ ਵੀ ਸੋਹਣੇ ਆ।
ਤੇ ਚਾਚਾ?
ਚਾਚਾ ਵੀ ਸੋਹਣੇ ਆ।
ਤੇ ਚਾਚੀ?
ਤੇ ਚਾਚੀ ਵੀ ਸੋਹਣੇ ਆ।
ਤੇ ਗੰਦਾ ਕਿਹੜਾ ਫੇ ਬੰਦਾ, ਮੈਨੂੰ ਇਹ ਦੱਸ ਪਹਿਲਾਂ।
ਗੰਦਾ, ਗੰਦਾ ਆਂਡਾ।
ਕੌਣ ਆਇਆ ਉਹ?
ਕੌਣ ਹੈ?
ਗੰਦਾ ਆਂਡਾ ਕੌਣ ਆ? ਜਸਮਨ।
ਗੰਦਾ ਆਂਡਾ, ਐਗ।
ਅਹ, ਚੱਲ ਕਾ ਘਰੇ ਮਿਲਦੇ ਜਾ ਕੇ।
ਘਰੇ ਮਿਲਦੇ ਆ ਜਾ ਕੇ ਫਿਰ।
ਓਕੇ ਜੀ, ਕਹਿ।
ਓਕੇ ਜੀ।
Bye, love you.
ਬਹਿ ਜਾ, ਕਾਲੀ ਨੀ ਲੱਗਦੀ, ਬਹਿ ਕੇ ਬੈਠੋ ਉੱਥੇ,
Bye, love you.
Love.
ਬੈਠੋ ਉੱਥੇ।
ਚੱਲ ਚੱਲੀਏ ਡੈਡੀ ਕੋਲ, ਆ ਜਾ ਫਿਰ।
ਫੋਨ ਕਰਨਾ, ਫੋਨ ਲਾ ਅਮਰਤ।
ਕਾਨਾ ਲਾਵਾਂ, ਆ ਜਾ। ਪਹਿਲੇ ਇੱਕ ਵਾਰੀ ਡੈਡੀ ਨੂੰ ਸਤਿ ਸ੍ਰੀ ਅਕਾਲ ਬੁਲਾ ਦੋ, ਬੀਬੀ ਨੂੰ ਸਤਿ ਸ੍ਰੀ ਅਕਾਲ ਬੁਲਾ ਦੋ ਨਾ, ਇੱਕ ਵਾਰੀ ਬੁਲਾ ਦੋ, ਜੱਫੀ ਪਾ ਲਓ ਇੱਕ ਵਾਰੀ ਘੁੱਟ ਕੇ, ਬਸ ਫਿਰ ਚੱਲੀਏ।
ਮੈਂ ਬੜਕਾ ਬੰਨਿਆ ਸੀ।
ਆ, ਕੋਈ ਨਹੀਂ, ਪਟਕਾ ਬੰਨਿਆ ਫਿਰ ਕੀ। ਏ
ਲੈ, ਮੇਰਾ ਪੁੱਤੂ ਆਇਆ ਓਏ।
ਆਏ ਹਾਏ, ਠੰਡ ਇੱਕ ਵਾਰੀ ਚੰਗੀ ਤਰ੍ਹਾਂ ਠੰਡ ਪਾ ਦੋ ਨਾ ਬੀਬੀ ਨੂੰ, ਪਾਰੀ ਕਰ ਦੋ ਨਾਲੇ।
ਮੈਂ ਹਾਂਜੀ, ਪਾਰੀ ਤਾਂ ਕੀਤੀ ਨਹੀਂ ਅਜੇ।
ਪਾਰੀ ਕਰ ਦੋ।
ਹਮ,
ਆਹਾ, ਕਹਿ ਬੀਬੀ ਤੁਸੀਂ ਠੀਕ ਹੋ? ਕਹਿ ਬੀਬੀ ਤੁਸੀਂ ਠੀਕ ਹੋ?
ਹਾਂ, ਠੀਕ।
ਬੀਬੀ, ਤੁਸੀਂ ਠੀਕ ਹੋ?
ਹਾਂ, ਤੁਸੀਂ ਠੀਕ?
ਉਹਦਾ ਧ- ਧਿਆਨ ਤੇ ਡੈਡੀ ਵਾਲਾ। ਚਲਾ ਚਲੀਏ ਡੈਡੀ ਕੋ, ਆ ਜਾ ਭਰਾ।
ਤੁਸੀਂ ਠੀਕ ਆ? ਠੀਕ।
ਉਹ ਕਹਿ ਹੁਣ ਸਵੇਰੇ ਮਿਲਦੇ ਆ ਤੇ ਸਿਰ ਓਕੇ ਆ ਫਿਰ ਹੈਂ।
ਹਾਂ, ਬਸ ਸਵੇਰੇ ਮਿਲਾਂਗੇ ਹੁਣ।
ਸਵੇਰੇ ਮਿਲਾਂਗੇ। ਵਲੌਗ ਦੀ ਇਹਦੇ ਨਾਲ ਸਮਾਪਤੀ ਆ।
ਹਾਂ।
ਸੋ ਨੈਕਸਟ ਵਲੌਗ ਦੇ ਵਿੱਚ ਕੱਲ ਫੇਰ ਗੱਲਾਂ ਬਾਤਾਂ ਕਰਾਂਗੇ।
ਕਰਾਂਗੇ ਕਰਾਂਗੇ ਬਸ।
ਸੋ ਦੁਆ ਕਰਿਓ ਮੇਰੀ ਬੀਬੀ ਤੰਦਰੁਸਤ ਰਵੇ।
ਹਾਂ, ਠੀਕ ਠਾਕ ਰਹੀ।
ਓਕੇ ਜੀ।
ਹਾਂ, ਠੀਕ, ਓਕੇ ਬਸ।